ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਇਜ਼ਰਾਈਲ ਦੇ ਨਾਲ ਜੁੜੀ ਖਬਰ। ਇਜ਼ਰਾਈਲੀ ਬਸਤੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਪੱਛਮੀ ਕਿਨਾਰੇ ਦੇ ਵਿੱਚ ਇੱਕ ਪਿੰਡ ਵਿੱਚ ਘਰਾਂ ਤੇ ਕਾਰਾਂ ਨੂੰ ਕਹਿੰਦੇ ਅੱਗ ਲਗਾ ਦਿੱਤੀ ਹੈ।
ਇਹ ਵੈਸਟ ਬੈਂਕ ਤੋਂ ਖਬਰ ਹੈ ਜੀ। ਵੈਸਟ ਬੈਂਕ ਜਿੱਥੇ ਹਮਾਸ ਦਾ ਕੰਟਰੋਲ ਨਹੀਂ ਹੈ, ਜਿੱਥੇ ਫਤਿਹ ਕੰਟਰੋਲ ਕਰਦੀ ਆ, ਉੱਥੇ ਵੀ ਜਿਹੜਾ ਇਜ਼ਰਾਈਲ ਦੀ ਆ ਉਹ ਬੁਰਸ਼ਾਗਰਦੀ ਇਦਾਂ ਹੀ ਆ।
ਜੀ
ਜਿਹੜੀਆਂ ਉੱਥੇ ਸੈਟਲਮੈਂਟ ਬਣਾਈਆਂ ਹੋਈਆਂ, ਜਿਹੜੇ ਉੱਥੋਂ ਦੇ ਸਥਾਨਕ ਲੋਕ ਆ, ਉਹਨਾਂ ਨੂੰ ਅਕਸਰ ਤੰਗ ਕਰਦੀਆਂ।
ਹੂੰ
ਹੁਣ ਨਹੀਂ, ਇਹ ਪਿਛਲੇ ਅਠਤਾਲੀ ਸਾਲਾਂ ਤੋਂ, ਪੰਜਾਹ ਸਾਲਾਂ ਤੋਂ ਲਗਾਤਾਰ ਇਹੋ ਹੀ ਹੋ ਰਿਹਾ, ਜਿਹਦੇ ਸਿੱਟੇ ਵਜੋਂ ਏਡੀ ਵੱਡੀ ਹੁਣ ਜਿਹੜਾ ਯੁੱਧ ਆ ਉਹ ਲੱਗਿਆ ਹੋਇਆ।
ਜੀ ਹੂੰ ਜੀ
ਤੇ ਹੁਣ ਵੀ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਉਹ ਲੋਕ ਜਿਹੜੇ ਸੈਟਲਮੈਂਟ 'ਚ ਇਜ਼ਰਾਈਲ ਨੇ ਉੱਥੇ ਸੈਟਲ ਕੀਤੇ ਹੋਏ ਆ, ਉਹ ਟਲਦੇ ਨਹੀਂ।
ਜੀ ਹੂੰ
ਉਹਨਾਂ ਨੇ ਵੈਸਟ ਬੈਂਕ 'ਚ ਜਿਹੜੇ ਫਲਸਤੀਨੀ ਕੁਝ ਲੋਕ ਰਹਿੰਦੇ ਆ, ਉਹਨਾਂ ਦੇ ਪਿੰਡਾਂ ਦੇ ਉੱਤੇ ਹਮਲਾ ਕੀਤਾ ਤੇ ਉੱਥੇ ਲੋਕਾਂ ਨੂੰ ਕੋਈ ਜ਼ਖਮੀ ਕੀਤਾ, ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਆ ਤੇ ਕੁਝ ਇੱਕ ਨੂੰ ਸੱਟਾਂ ਲੱਗੀਆਂ ਨੇ, ਅੱਗਾਂ ਲਾਈਆਂ ਗਈਆਂ, ਕਾਰਾਂ ਕੂਰਾਂ ਜਿਹੜੀਆਂ ਉਹਨਾਂ ਨੂੰ ਤੋੜਿਆ ਗਿਆ ਆ।
ਹੂੰ ਹੂੰ ਹੂੰ
ਤੇ ਜਿਹੜੀ I D F ਆ, ਇਜ਼ਰਾਈਲ ਦੀ ਡਿਫੈਂਸ ਫੋਰਸ, ਉਹਨਾਂ ਨੇ ਕਿਹਾ ਕਿ ਵੀਰਵਾਰ ਸ਼ਾਮ ਨੂੰ ਇਹ ਘਟਨਾ ਹੋਈ ਆ।
ਜੀ ਹੂੰ
ਇਹ ਨਾਬਲਸ ਸ਼ਹਿਰ ਆ ਜਿਹਦੇ ਨੇੜੇ ਜਿੰਟ ਪਿੰਡ ਆ, ਜਿੱਥੇ ਹੋਈ ਆ ਇਹ ਘਟਨਾ, ਤੇ ਪੱਥਰਬਾਜੀ ਵੀ ਹੋਈ ਆ।
ਜੀ ਹੂੰ ਅੱਛਾ ਜੀ।
ਤੇ ਇਜ਼ਰਾਈਲ ਦੇ ਨੇਤਾਵਾਂ ਨੇ ਕਿਹਾ ਕਿ ਅਸੀਂ ਇਹਦੀ ਨਿੰਦਾ ਕਰਦੇ ਹਾਂ, ਇਦਾਂ ਨਹੀਂ ਸੀ ਹੋਣਾ ਚਾਹੀਦਾ।
ਹੂੰ
ਤੇ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਹੂੰ
ਵੈਸੇ ਕਰਦੇ ਉਹ ਨਹੀਂ ਆ, ਉਹ ਸ਼ਹਿ ਤੇ ਦਿੰਦੇ ਆ, ਪਰ ਉਹਨਾਂ ਨੂੰ ਕਦੀ ਸਜ਼ਾ ਦਿੱਤੀ ਨਹੀਂ।
ਹੂੰ
ਸੋ ਜਿਹੜੇ I D F ਵਾਲੇ ਆ, ਇਜ਼ਰਾਈਲੀ ਰੱਖਿਆ ਬਲ, ਉਹਨਾਂ ਦੱਸਿਆ ਕਿ ਇੱਕ ਵਿਅਕਤੀ ਨੂੰ ਅਸੀਂ ਹੁਣ ਫੜ ਵੀ ਲਿਆ ਤੇ ਇਹਨੂੰ ਅੱਗੇ ਤੋਂ ਰੋਕਾਂਗੇ। ਯਾਨੀ ਕਿ ਜਿਹੜੇ ਸੈਟਲਮੈਂਟ ਬਣਾਈਆਂ ਹੋਈਆਂ ਨੇ ਉੱਥੇ, ਤੇ ਇਜ਼ਰਾਈਲ ਦੇ ਲੋਕਾਂ ਵੱਲੋਂ ਫਲਸਤੀਨੀ ਜਿਹੜੇ ਉੱਥੋਂ ਦੇ ਨੇਟਿਵ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ।
ਜੀ ਹੂੰ ਜੀ
ਔਰ ਇਹ ਕਾਰਵਾਈਆਂ ਅੱਜ ਨਹੀਂ, ਪਿਛਲੇ ਅਠਤਾਲੀ ਪੰਜਾਹ ਸਾਲ ਤੋਂ ਲਗਾਤਾਰ ਜਾਰੀ ਆ।
ਬਿਲਕੁਲ ਜੀ। ਵਾਸ਼ਿੰਗਟਨ ਪੋਸਟ ਨੇ ਆਪਣੇ ਸਰਵੇਖਣ ਦੇ ਨਤੀਜਿਆਂ ਦੇ ਆਧਾਰ ਦੇ ਉੱਤੇ ਜਾਣਕਾਰੀ ਦਿੱਤੀ ਹੈ ਕਿ ਅੱਜ ਜੇ ਅਮਰੀਕਾ ਦੇ ਵਿੱਚ ਚੋਣਾਂ ਹੁੰਦੀਆਂ ਨੇ ਤਾਂ ਡੈਮੋਕ੍ਰੈਟਿਕ ਪਾਰਟੀ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਕਮਲਾ ਹੈਰਿਸ ਲੋਕਾਂ ਦੀ ਪਹਿਲੀ ਪਸੰਦ ਨੇ।
ਬਿਲਕੁਲ ਜੀ, ਅਖਬਾਰ ਹੈ ਰੋਜ਼ਾਨਾ ਵਾਸ਼ਿੰਗਟਨ ਪੋਸਟ, ਵੱਡਾ ਅਖਬਾਰ ਆ, ਉਹਨਾਂ ਨੇ ਕਿਹਾ ਹੈ ਕਿ ਬਾਈਡਨ ਦੇ ਚੋਣਾਂ ਚੋਂ ਨਾਂ ਵਾਪਸ ਲੈਣ ਤੋਂ ਬਾਅਦ ਹੈਰਿਸ ਦੀ ਕਬੂਲੀਅਤ ਜਿਹੜੀ ਇੱਕਦਮ ਵਧੀ ਆ ਤੇ ਪੂਰੇ ਰਾਸ਼ਟਰੀ ਪੱਧਰ ਤੇ ਹੁਣ ਉਹ ਹੋਰ ਦੋ ਫੀਸਦੀ ਉਹਦਾ ਵਾਧਾ ਹੋ ਗਿਆ, ਜਿਹੜੇ ਪਿਛਲੇ ਸਰਵੇ ਉਹ ਤੋਂ ਵੀ ਅੱਗੇ ਲੰਘ ਗਈ ਆ।
ਹੂੰ ਹੂੰ ਜੀ
ਤੇ ਆ ਜਿਹੜਾ ਐਤਵਾਰ ਲੰਘਿਆ ਵਾ, ਇਦੋਂ ਤੱਕ ਉਹ ਕਾਫੀ ਅੱਗੇ ਦਿਖਾਈ ਦੇ ਰਹੀ ਆ।
ਹੂੰ
ਉਹਨਾਂ ਦੀ ਰਿਪੋਰਟ 'ਚ ਕਿਹਾ ਕਿ ਜੇ ਚੋਣਾਂ ਹੁਣ ਹੋ ਜਾਣ ਤੇ ਸਾਡਾ ਜਿਹੜਾ ਪੋਲ ਹੈ ਇਹ ਕਹਿੰਦਾ ਹੈ ਕਿ ਹੈਰਿਸ ਲੋਕਾਂ ਦੀ ਸਭ ਤੋਂ ਜ਼ਿਆਦਾ ਪਸੰਦੀਦਾ ਉਮੀਦਵਾਰ ਹੋਏਗੀ, ਯਾਨੀ ਕਿ ਉਹ ਰਾਸ਼ਟਰਪਤੀ ਚੁਣੀ ਜਾਏਗੀ।
ਹੂੰ ਜੀ
ਤੇ ਉਹਨਾਂ ਨੇ ਕਿਹਾ ਕਿ ਜਿਹੜੀ ਵਿਸਕਾਨਸਿਨ, ਕੀ ਜਗ੍ਹਾ ਦਾ ਨਾਂ ਜੀ, ਵਿਸਕਾਨਸਿਨ, ਹਾਂ ਵਿਸਕਾਨਸਿਨ ਤੇ ਪੈਂਸਿਲਵੇਨੀਆ, ਇਹ ਦੋ ਸਟੇਟਾਂ ਨੇ ਉੱਥੋਂ ਦੀਆਂ, ਉੱਥੇ ਵੀ ਉਹਨੇ ਲੀਡ ਹਾਸਲ ਕਰ ਲਈ ਆ।
ਜੀ ਜੀ ਹੂੰ
ਤੇ ਹੁਣ ਕੱਲੀ ਮਿਸ਼ੀਗਨ ਜਿਹੜੀ ਸਟੇਟ ਹੈ ਕਿੱਧਰ, ਮਿਸ਼ੀਗਨ ਆਪਣੇ ਇੱਥੇ ਵਿੰਡਸਰ ਦੇ ਨਾਲ ਸ਼ੁਰੂ ਹੋ ਜਾਂਦੀ ਆ, ਉੱਥੇ ਅਜੇ ਜਿਹੜਾ ਡੋਨਲਡ ਟਰੰਪ ਆ ਉਹ ਇੱਕ ਫੀਸਦੀ ਦੇ ਨੇੜੇ ਤੇੜੇ ਅੱਗੇ ਚੱਲ ਰਿਹਾ।
ਜੀ ਹੂੰ
ਮਤਲਬ ਕੋਈ ਸਟੇਟਾਂ ਉੱਥੇ ਇਦਾਂ ਨੇ ਨਾ, ਜਿੱਦਾਂ ਕੋਈ ਸਟੇਟਾਂ ਨੇ ਪੂਰੀਆਂ ਡੈਮੋਕ੍ਰੇਟ ਨੇ, ਕੋਈ ਸਟੇਟਾਂ ਰਿਪਬਲਿਕਨ ਨੇ, ਤੇ ਮਿਸ਼ੀਗਨ ਸਟੇਟ ਜਿਹੜੀ ਆ ਸ਼ਾਇਦ ਉਹ ਵੀ ਰਿਪਬਲਿਕਨ ਆ, ਇਹਦਾ ਕਰਕੇ ਉੱਥੇ ਉਹ ਥੋੜਾ ਜਿਹਾ ਅਜੇ ਅੱਗੇ ਚੱਲ ਰਿਹਾ।
ਹੂੰ ਜੀ ਹੂੰ
ਪਰ ਸਰਵੇ ਇਹ ਕਹਿ ਰਿਹਾ ਕਿ ਜੇ ਹੁਣ ਚੋਣ ਹੋ ਜਾਂਦੀ ਆ ਤੇ ਕਮਲਾ ਹੈਰਿਸ ਆਸਾਨੀ ਨਾਲ ਜਿਹੜੀ ਆ ਉਹ ਜਿੱਤ ਸਕਦੀ ਆ।
ਹੂੰ ਜੀ। ਥਾਈਲੈਂਡ ਦੀ ਸੰਸਦ ਨੇ ਸੈਂਤੀ ਸਾਲਾ ਪੈਂਟਗਤਾਵਰ ਚਨਾਵਤ ਨੂੰ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਜਿਹੜਾ ਆ ਉਹ ਚੁਣਿਆ ਆ ਜੀ।
ਥਾਈਲੈਂਡ ਦੇ ਵਿੱਚ ਵੀ ਕਾਫੀ ਉਥਲ-ਪੁਥਲ ਹੁੰਦੀ ਰਹਿੰਦੀ ਹੈ ਹਰਿੰਦਰ। ਪਹਿਲਾਂ ਜਿਹੜਾ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਅਯੋਗ ਕਰਾਰ ਦੇ ਦਿੱਤਾ ਗਿਆ ਸੀਗਾ, ਤੇ ਹੁਣ ਇਹ ਸੈਂਤੀ ਸਾਲਾਂ ਦੀ ਆ, ਨੌਜਵਾਨ ਆ, ਸਭ ਤੋਂ ਛੋਟੀ ਉਮਰ ਦੀ, ਇਹਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਚੁਣਿਆ ਗਿਆ।
ਹੂੰ ਜੀ ਹੂੰ ਜੀ
ਤੇ ਇਹ ਮਤਲਬ ਕੋਈ ਸਧਾਰਨ ਨਹੀਂ ਆ, ਇਹ ਪੁਰਾਣਾ ਚਿਨਾਵਤ ਜਿਹੜਾ ਇਹ ਇੱਕ ਥਾਈ ਨੇਤਾ ਸੀਗਾ, ਉਹ ਅਰਬਪਤੀ ਆ, ਉਹ ਉਹਦਾ ਨਾਂ ਸੀ ਟਾਕਸਨ, ਉਹਦੀ ਇਹ ਬੇਟੀ ਆ।
ਹੂੰ ਜੀ ਹੂੰ
ਤੇ ਇਹ ਜਿਹੜਾ ਉੱਥੋਂ ਦਾ ਥਾਈਲੈਂਡ ਦਾ ਇਤਿਹਾਸ ਆ, ਇਹਦੇ ਵਿੱਚ ਸਭ ਤੋਂ ਘੱਟ ਉਮਰ ਦੀ ਪ੍ਰਧਾਨ ਮੰਤਰੀ ਬਣੀ ਆ, ਤੇ ਇਹ ਦੂਜੀ ਵਾਰ ਕੋਈ ਮਹਿਲਾ ਉੱਥੋਂ ਦੀ ਪ੍ਰਧਾਨ ਮੰਤਰੀ ਆ।
ਜੀ।
ਪਹਿਲਾਂ ਵੀ ਇੱਕ ਜਿਹਨੂੰ ਆਂਟੀ ਯਿੰਗਲਕ ਕਿਹਾ ਜਾਂਦਾ ਸੀਗਾ, ਉਹ ਥਾਈਲੈਂਡ ਦੀ ਪ੍ਰਧਾਨ ਮੰਤਰੀ ਬਣੀ ਸੀ, ਉਹ ਪਹਿਲੀ ਔਰਤ ਸੀ।
ਹੂੰ
ਤੇ ਜਿਹੜੀ ਸੰਵਿਧਾਨਕ ਅਦਾਲਤ ਹੈ ਉੱਥੋਂ ਦੀ, ਉਹਨਾਂ ਨੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀਗਾ ਤਵਿਸਨ, ਉਹਨੂੰ ਬਰਖਾਸਤ ਕਰ ਦਿੱਤਾ ਸੀ, ਤੇ ਦੋ ਦਿਨਾਂ ਬਾਅਦ ਹੀ ਇਹ ਚਿਨਾਵਤ ਨੂੰ ਜਿਹੜਾ ਵਾ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਚੁਣਿਆ ਗਿਆ।
ਹੂੰ ਜੀ ਹੂੰ
ਤੇ ਜਿਹੜੀ ਇਹ ਚਿਨਾਵਤ ਹੈ, ਜਿਵੇਂ ਮੈਂ ਕਿਹਾ ਕਿ ਸਧਾਰਨ ਪਰਿਵਾਰ, ਇੱਕ ਤਾਂ ਅਰਬਾਪਤੀ ਲੋਕ ਨੇ, ਦੂਸਰਾ ਇਹਦੇ ਪਰਿਵਾਰ ਦੇ ਚਾਰ ਮੈਂਬਰ ਇਹ ਤੋਂ ਪਹਿਲਾਂ ਥਾਈਲੈਂਡ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਆ।
ਜੀ
ਤੇ ਉਹਦਾ ਪਿਤਾ ਜਿਹੜਾ ਤਕਸਨ ਆ ਤੇ ਉਹਦੀ ਮਾਸੀ ਯਿੰਗਲਕ ਤੇ ਇਹਦੇ ਸਮੇਤ ਮਤਲਬ ਹੋਰ ਪ੍ਰਧਾਨ ਮੰਤਰੀਆਂ ਨੂੰ ਤਖਤਾ ਪਲਟ ਜਾਂ ਸੰਵਿਧਾਨਕ ਫੈਸਲਾ ਕਰਕੇ ਅਹੁਦਾ ਛੱਡਣਾ ਪਿਆ ਸੀ।
ਹੂੰ ਹੂੰ
ਯਾਨੀ ਕਿ ਅਸੀਂ ਬਹੁਤ ਕਹਿੰਦੇ ਆ ਕਿ ਭਾਰਤ ਵਿੱਚ ਜਿਹੜਾ ਆ ਉਹ ਪਿਤਾ ਪੁਰਖੀ ਸਿਆਸਤ ਚੱਲ ਰਹੀ ਆ, ਉੱਥੇ ਨੈਫਿਊਜ਼ਮ ਆ, ਦੁਨੀਆ ਦੇ ਹਰ ਮੁਲਕ 'ਚ ਹੀ ਆ।
ਹੂੰ ਜੀ ਹਰ ਜਗ੍ਹਾ ਹੀ ਉਹ। ਹੂੰ
ਤੁਸੀਂ ਅਮਰੀਕਾ ਵਰਗੇ ਕੰਟਰੀ ਨੂੰ ਵੀ ਵੇਖ ਸਕਦੇ ਹੋ, ਜੇ ਉੱਥੇ ਫੋਰਡ ਸੀਨੀਅਰ ਬਣਦਾ ਤੇ ਫਿਰ ਉਹਦਾ ਬੇਟਾ ਵੀ ਬਣ ਸਕਦਾ ਆ।
ਹੂੰ ਹੂੰ
ਸੋ ਇਦਾਂ ਦੀ ਕਈ ਵਾਰ ਸਾਰੇ ਮੁਲਕਾਂ 'ਚ ਇਹ ਗੱਲ ਚੱਲਦੀ ਰਹਿੰਦੀ ਆ।
ਜੀ
ਭਾਰਤ ਭਾਰਤ ਕੀ, ਸਾਡੇ ਮੁਲਕ ਕੈਨੇਡਾ 'ਚ ਵੇਖ ਲਓ, ਜਿਹੜੇ ਸਾਡੇ ਮੌਜੂਦਾ ਪ੍ਰਧਾਨ ਮੰਤਰੀ ਹੈ ਜਸਟਿਨ ਟਰੂਡੋ, ਉਹਨਾਂ ਦੇ ਫਾਦਰ ਵੀ ਕਦੀ ਪ੍ਰਾਈਮ ਮਿਨਿਸਟਰ ਰਹੇ ਇੱਥੋਂ ਦੇ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਇਹ ਸਾਰੀ ਦੁਨੀਆ ਦਾ ਵਰਤਾਰਾ ਜੀ।
ਜੀ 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 ਬਿਲਕੁਲ। ਪਾਕਿਸਤਾਨ ਦੇ ਵਿੱਚ ਐਮ ਪੌਕ ਇਨਫੈਕਸ਼ਨ ਦਾ ਪਹਿਲਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ, ਕਹਿੰਦੇ ਉੱਥੋਂ ਦੇ ਸਿਹਤ ਮੰਤਰਾਲੇ ਨੇ ਜਾਣਕਾਰੀ ਜਿਹੜੀ ਦਿੱਤੀ ਆ।
ਬਿਲਕੁਲ ਜੀ, ਮੰਕੀ ਪੌਕਸ ਇਹਦਾ ਬੜਾ ਖਤਰਾ ਬਣਿਆ ਹੋਇਆ। ਡਬਲਯੂ ਐਚ ਓ ਨੇ ਇਹਨੂੰ ਵਰਲਡ ਵਾਈਡ ਇੱਕ ਫੇਰ ਵੱਡੀ ਅਲਾਮਤ ਜਿਹੜੀ ਹੈ ਬਿਮਾਰੀ ਉਹਨੂੰ ਡਿਕਲੇਅਰ ਕਰ ਦਿੱਤਾ ਆ, ਤੇ ਉਹਨਾਂ ਵੱਲੋਂ ਤੇ ਇੱਕ ਕਿਸਮ ਦੀ ਐਮਰਜੈਂਸੀ ਆ ਕਿ ਇਹਦੇ ਹਾਲਾਤ ਖਰਾਬ ਹੋ ਸਕਦੇ ਆ।
ਹੂੰ
ਤੇ ਬਹੁਤ ਸਾਰੇ ਲੋਕਾਂ ਦਾ ਮੰਨਣਾ ਤੇ ਕੋਵਿਡ ਤੋਂ ਵੀ ਭੈੜੀ ਬਿਮਾਰੀ ਆ, ਕਿਉਂਕਿ ਇਹਦੇ ਨਾਲ ਸਰੀਰਕ ਤੌਰ ਤੇ ਤਕਲੀਫ ਬਹੁਤ ਹੁੰਦੀ ਆ, ਸਾਰਾ ਸਰੀਰ ਉੱਚੜ ਜਾਂਦਾ, ਵੱਡੇ ਵੱਡੇ ਫੋੜਿਆਂ ਵਾਂਗੂ ਸਰੀਰ ਦੇ ਤੁਸੀਂ ਵੀਡੀਓ ਵੇਖਦੇ ਹੋ ਤੇ ਚਿਕਨ ਪੌਕਸ ਤੇ ਬਹੁਤ ਛੋਟੇ ਛੋਟੇ ਦਾਣੇ ਹੁੰਦੇ ਆ, ਇਹ ਵੱਡੇ ਵੱਡੇ ਫਲੂਏ ਜਿੱਦਾਂ ਬਣ ਜਾਂਦੇ ਆ ਨਾ ਸਰੀਰ ਤੇ, ਇਸ ਤਰ੍ਹਾਂ ਦੇ ਬਣਦੇ ਆ।
ਹੂੰ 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 ਹੂੰ
ਤੇ ਜਿਹੜਾ ਪਹਿਲਾ ਵਿਅਕਤੀ ਪਾਕਿਸਤਾਨ 'ਚ ਵੇਖਿਆ ਉਹ ਹੈਗਾ ਖੈਬਰ ਪਖਤੂਨਵਾ ਜਿਹੜਾ ਹੈਗਾ ਆ, ਉਹਦਾ ਮਰਦਾਨ ਦਾ ਵਸਨੀਕ ਆ ਇਹ।
ਜੀ। ਹੂੰ
ਤੇ ਇਹ ਬੰਦਾ ਖਾੜੀ ਦੇਸ਼ਾਂ ਤੋਂ ਵਾਪਸ ਆਇਆ ਸੀ। ਤੁਹਾਨੂੰ ਪਤਾ ਪਾਕਿਸਤਾਨੀ ਬਹੁਤ ਸਾਰੇ ਜਿਹੜੇ ਆ ਉਹ ਅਰਬ ਮੁਲਕਾਂ 'ਚ, ਖਾੜੀ ਮੁਲਕਾਂ 'ਚ ਜਿਹੜੇ ਆ ਉੱਥੇ ਮਿਹਨਤ ਮਜ਼ਦੂਰੀ ਕਰਨ ਜਾਂਦੇ ਆ।
ਹੂੰ ਜੀ।
ਤੇ ਪਾਕਿਸਤਾਨ ਦੇ ਸਿਹਤ ਮੰਤਰਾਲੇ ਨੇ ਕਿਹਾ ਆ ਕਿ ਹੁਣ ਅਸੀਂ ਪੂਰੀ ਉਹਦੀ ਖੋਜ ਕਰ ਰਹੇ ਹਾਂ ਕਿ ਇਹ ਵਿਅਕਤੀ ਕਿਹੜੇ-ਕਿਹੜੇ ਬੰਦੇ ਦੇ ਸੰਪਰਕ 'ਚ ਆਇਆ ਸੀ।
ਹੂੰ
ਜਿੱਦਾਂ ਕੋਵਿਡ ਵੇਲੇ ਨਹੀਂ ਜਦੋਂ ਨਵੇਂ ਨਵੇਂ ਕੇਸ ਆਉਂਦੇ ਸੀ ਫਿਰ ਉਹਦੀ ਪੁਣਛਾਣ ਹੁੰਦੀ ਸੀ ਵੀ ਕਿਹਨੂੰ ਕਿਹਨੂੰ ਮਿਲਿਆ, ਕਿਹਨੂੰ ਕੀਤਾ, ਉਹਨਾਂ ਸਾਰਿਆਂ ਨੂੰ ਫਿਰ ਜਿਹੜਾ ਕੁਆਰੰਟਾਈਨ ਕਰ ਦਿੱਤਾ ਜਾਂਦਾ ਸੀ। ਤੇ ਹੁਣ ਇਦਾਂ ਦਾ ਹੀ ਇਹਦਾ ਮਸਲਾ ਜਿਹੜਾ ਉਹ ਲੱਗ ਰਿਹਾ।
ਹੂੰ ਬਿਲਕੁਲ ਜੀ।
ਤੇ ਉਹ ਕਹਿੰਦੇ ਆ ਕਿ ਅਸੀਂ ਇਹਦੇ ਸੈਂਪਲ ਲੈ ਰਹੇ ਆ।
ਹੂੰ
ਤੇ ਉਹਨਾਂ ਨੇ ਜਿਹੜਾ ਸਿਹਤ ਮੰਤਰਾਲਾ ਉਹਨਾਂ ਸਲਾਹ ਵੀ ਦਿੱਤੀ ਆ ਕਿ ਜਿਹੜੇ ਹਵਾਈ ਅੱਡੇ ਆ ਉਹਨਾਂ ਦੇ ਉੱਤੇ ਵੀ ਹੁਣ ਸਖਤ ਸਕਰੀਨਿੰਗ ਕੀਤੀ ਜਾਊਗੀ।
ਹੂੰ
ਤੇ ਇਸ ਤੋਂ ਪਹਿਲਾਂ ਸਵੀਡਨ 'ਚ ਵੀ ਇੱਕ ਕੇਸ ਸਾਹਮਣੇ ਆਇਆ ਸੀਗਾ ਤੇ ਸਵੀਡਿਸ਼ ਏਜੰਸੀ ਨੇ ਵੀ ਕਿਹਾ ਸੀ ਕਿ ਜਿਹੜਾ ਇਹ ਵਿਅਕਤੀ ਜਿਹਨੂੰ ਇਨਫੈਕਸ਼ਨ ਹੋਈ ਆ ਇਹ ਅਫਰੀਕਾ 'ਚੋਂ ਆਇਆ ਸੀ।
ਹੂੰ ਹੂੰ ਹੂੰ
ਸੋ ਜਿਹੜਾ ਮੰਕੀ ਫੌਕਸ ਆ, ਇਹ ਜਿਹੜੇ ਡਬਲਿਊ ਐਚ ਓ ਆ ਉਹਨੇ ਪਹਿਲਾਂ ਤਾਂ ਕਿਹਾ ਸੀ ਕਿ ਅਫਰੀਕਾ ਦੇ ਕੁਝ ਹਿੱਸਿਆਂ 'ਚ ਫੈਲ ਸਕਦਾ, ਪਰ ਹੌਲੀ ਹੌਲੀ ਹੁਣ ਇਹ ਜਿਹੜਾ ਵਾ ਸਾਰੇ ਵਰਲਡ 'ਚ ਜਿਹੜੀ ਆ ਇਹਨੂੰ ਇੱਕ ਹੈਲਥ ਐਮਰਜੈਂਸੀ ਦੇ ਤੌਰ ਤੇ ਡਿਕਲੇਅਰ ਕਰ ਦਿੱਤਾ ਡਬਲਿਊ ਐਚ ਓ ਨੇ।
ਹੂੰ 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 ਜੀ।
ਸੋ ਆਉਣ ਵਾਲੇ ਦਿਨ ਫੇਰ ਇੱਕ ਵਾਰੀ ਔਖੇ ਦਿਨ ਆਉਣ ਵਾਲੇ ਲੱਗਦੇ ਆ।
ਹੂੰ ਬਿਲਕੁਲ। ਹੂੰ
ਪਹਿਲਾਂ ਹੀ ਕੁੱਲ ਦੁਨੀਆ ਕੋਵਿਡ ਦੀ ਮਾਰੀ ਹੋਈ, ਆਰਥਿਕ ਜਿਹੜੀ ਮੰਦੀ ਉਹਦਾ ਸ਼ਿਕਾਰ ਆ, ਤੇ ਜੇ ਇਦਾਂ ਦੀ ਨਵੀਂ ਕੋਈ ਬਿਮਾਰੀ ਫੇਰ ਫੈਲ ਜਾਂਦੀ ਆ ਤੇ ਫਿਰ ਲੋਕਾਂ ਲਈ ਫਿਰ ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਹੋ ਜਾਏਗਾ।
ਜੀ। ਹੂੰ ਹੂੰ ਬਿਲਕੁਲ। ਅਗਲੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਦੱਸਿਆ ਕਿ ਬੰਗਲਾਦੇਸ਼ ਦੇ ਪ੍ਰਮੁੱਖ ਸਲਾਹਕਾਰ ਮੁਹੰਮਦ ਯੂਨਸ ਹੋਰਾਂ ਦਾ ਉਹਨਾਂ ਨੂੰ ਕਾਲ ਆਇਆ ਤੇ ਹਿੰਦੂਆਂ ਦੇ ਸਬੰਧ ਦੇ ਵਿੱਚ ਜਾਂ ਘੱਟ ਗਿਣਤੀਆਂ ਜਿਹੜੀਆਂ ਬੰਗਲਾਦੇਸ਼ ਦੇ ਵਿੱਚ ਉਹਨਾਂ ਸਬੰਧ 'ਚ ਗੱਲ ਹੋਈ ਹੈ।
ਬਿਲਕੁਲ ਜੀ, ਇੱਕ ਦਿਨ ਪਹਿਲਾਂ ਹੀ ਪ੍ਰਧਾਨ ਮੰਤਰੀ ਨੇ ਜਦੋਂ ਲਾਲ ਕਿਲੇ ਤੋਂ ਪੰਦਰਾਂ ਅਗਸਤ ਵਾਲੇ ਦਿਨ ਭਾਸ਼ਣ ਦਿੱਤਾ ਸੀਗਾ ਤੇ ਉੱਥੇ ਉਹਨਾਂ ਨੇ ਹਿੰਦੂਆਂ ਦੇ ਉੱਥੇ ਜਿਹੜਾ ਨਰਸੰਹਾਰ ਹੋ ਰਿਹਾ ਉਹਦੇ ਤੇ ਚਿੰਤਾ ਪ੍ਰਗਟ ਕੀਤੀ ਸੀ।
ਜੀ। ਹੂੰ
ਤੇ ਫਿਰ ਇਹਦੇ ਵੇਖਦਿਆਂ ਹੋਇਆਂ ਸ਼ਾਇਦ ਅਗਲੇ ਦਿਨ ਹੀ ਬੰਗਲਾਦੇਸ਼ ਵਾਲੇ ਪਾਸੋਂ ਜਿਹੜੇ ਯੂਨਸ ਸਾਹਿਬ ਆ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਸੰਪਰਕ ਕੀਤਾ ਤੇ ਉਹਨਾਂ ਨੇ ਕਾਫੀ ਸਾਰੀਆਂ ਲੰਬੀਆਂ ਗੱਲਾਂ ਬਾਤਾਂ ਕੀਤੀਆਂ।
ਹੂੰ ਜੀ।
ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਲੋਕਤੰਤਰਕ ਮੁੱਲ ਹੁੰਦੇ ਆ ਤੇ ਉਹਨਾਂ ਦੇ ਉੱਤੇ ਪਹਿਰਾ ਦੇਣ ਲਈ ਕਿਹਾ, ਇੱਕ ਸਥਿਰਤਾ ਹੋਵੇ ਉੱਥੇ, ਸ਼ਾਂਤੀਪੂਰਨ ਮਾਹੌਲ ਬਣੇ ਤੇ ਜਿਹੜਾ ਬੰਗਲਾਦੇਸ਼ ਅੱਗੇ ਵਧੇ।
ਹੂੰ
ਮੈਂ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਭਾਰਤ ਦਾ ਸਮਰਥਨ ਉਹਨਾਂ ਨੂੰ ਦਿੱਤਾ ਆ।
ਹੂੰ ਹੂੰ
ਤੇ ਮੁਹੰਮਦ ਯੂਨਸ ਯੂਨਸ ਹੋਰਾਂ ਨੇ ਜਵਾਬ ਵੀ ਇਹ ਕਿਹਾ ਕਿ ਬੰਗਲਾਦੇਸ਼ ਦੇ ਹਿੰਦੂਆਂ ਦੇ ਨਾਲ ਨਾਲ ਬਾਕੀ ਵੀ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਦੀ ਸੁਰੱਖਿਆ ਦਾ ਅਸੀਂ ਭਰੋਸਾ ਦਿੰਦੇ ਆ।
ਹੂੰ ਜੀ।
ਸੋ ਇਹ ਪਹਿਲੀ ਵਾਰ ਗੱਲਬਾਤ ਹੋਈ ਆ ਪ੍ਰਧਾਨ ਮੰਤਰੀ ਮੋਦੀ ਦੀ ਤੇ ਮੁਹੰਮਦ ਯੂਨਸ ਹੋਰਾਂ ਦੀ।
ਜੰਮੂ ਕਸ਼ਮੀਰ ਦੇ ਵਿੱਚ ਅਠਾਰਾਂ ਸਤੰਬਰ ਤੇ ਪੱਚੀ ਸਤੰਬਰ ਅਤੇ ਇੱਕ ਅਕਤੂਬਰ ਨੂੰ ਤਿੰਨ ਪੜਾਵਾਂ ਦੇ ਵਿੱਚ VOTING ਹੋਣ ਜਾ ਰਹੀ ਹੈ ਜੀ।
ਬਿਲਕੁਲ ਜੀ, ਚੋਣ ਕਮਿਸ਼ਨ ਨੇ ਡੇਟਾਂ ਦਿੱਤੀਆਂ ਨੇ ਕੱਲ ਦੁਪਹਿਰ ਨੂੰ, ਜਿਹੜਾ ਅੱਜ ਉੱਥੇ ਲੰਘਿਆ ਵਾ ਉੱਥੇ ਡਿਕਲੇਅਰ ਕੀਤੀ ਆ।
ਹੂੰ
ਤੇ ਨਾਲ ਦੀ ਨਾਲ ਹਰਿਆਣੇ ਦੀ ਵੀ ਉਹਨਾਂ ਨੇ ਚੋਣ ਇੱਕ ਅਕਤੂਬਰ ਨੂੰ ਕਹਿ ਦਿੱਤੀ ਵੀ ਹੋਏਗੀ, ਤੇ ਇਹਦੇ ਵਿੱਚ ਜਿਹੜੀ ਗਿਣਤੀ ਆ ਉਹ ਚਾਰ ਅਕਤੂਬਰ ਨੂੰ ਹੋਏਗੀ।
ਹੂੰ ਹੂੰ
ਤੇ ਜੰਮੂ ਕਸ਼ਮੀਰ 'ਚ ਦਸਾਂ ਸਾਲਾਂ ਬਾਅਦ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਕਸ਼ਮੀਰ ਵਿੱਚ ਸੰਤਾਲੀ ਤੇ ਜੰਮੂ ਜਿਹੜਾ ਏਰੀਆ ਉਹਦੇ ਵਿੱਚ ਤਰਤਾਲੀ ਹਲਕੇ ਜਿਹੜੇ ਉਹ ਬਣੇ ਆ।
ਹੂੰ ਹੂੰ
ਚੌਦਾਂ ਵੀਹ ਸੌ ਚੌਦਾਂ ਵਿੱਚ ਵਿਧਾਨ ਸਭਾ ਦੀਆਂ ਤੋਂ ਪਹਿਲਾਂ ਚੋਣਾਂ ਹੋਈਆਂ ਸੀਗੀਆਂ, ਤੇ ਮੁੱਖ ਜਿਹੜੇ ਚੋਣ ਕਮਿਸ਼ਨਰ ਰਾਜੀਵ ਕੁਮਾਰ ਨੇ ਉਹਨਾਂ ਨੇ ਕਿਹਾ ਕਿ ਨੱਬੇ ਸੀਟਾਂ ਤੇ ਇਕੱਠੀਆਂ ਜਿਹੜੀਆਂ ਇਹ ਹੋਣਗੀਆਂ ਚੋਣਾਂ, ਤੇ ਹੱਦਬੰਦੀ ਤੋਂ ਬਾਅਦ ਇਹ ਪਹਿਲੀ ਵਾਰ ਚੋਣਾਂ ਹੋਈਆਂ।
ਹੂੰ ਜੀ, ਹੂੰ
ਤੇ ਇਹ ਜਿਹੜੀਆਂ ਚੋਣਾਂ ਹੋਣੀਆਂ ਨੇ ਇਹਦੇ ਵਿੱਚ ਤਿੰਨ ਸੀਟਾਂ ਅੱਗੇ ਨਾਲੋਂ ਵੱਧ ਗਈਆਂ ਨੇ ਜੰਮੂ ਕਸ਼ਮੀਰ ਏਰੀਏ ਦੀਆਂ, ਕਿਉਂਕਿ ਪਾਪੂਲੇਸ਼ਨ ਵੱਧਦੀ ਹੈ ਤੇ ਦੁਬਾਰਾ ਨਵੇਂ ਸਿਰੇ ਤੋਂ ਜਿਹੜੀਆਂ ਕੁਝ ਵੱਧ ਦਿੱਤੀਆਂ ਜਾਂਦੀਆਂ ਪਹਿਲਾਂ ਇੱਥੇ ਸਤਾਸੀ ਸੀਟਾਂ ਸੀ ਜਿਹੜੀਆਂ ਹੁਣ ਨੱਬੇ ਹੋ ਗਈਆਂ।
ਜੀ। ਹੂੰ ਜੀ। ਜੀ ਜੀ ਜੀ। ਹੂੰ ਹੂੰ ਜੀ। ਹੂੰ
ਸੋ ਹਰਿਆਣਾ ਦਾ ਵੀ ਕਾਰਜਕਾਲ ਤਿੰਨ ਨਵੰਬਰ ਨੂੰ ਖਤਮ ਹੋ ਰਿਹਾ ਤੇ ਉਹਦੀ ਵੀ ਚੋਣ ਨਾਲ ਦੀ ਨਾਲ ਹੀ ਜਿਹੜੀ ਆ ਉਹ ਡਿਕਲੇਅਰ ਕਰ ਦਿੱਤੀ ਆ।
ਹੂੰ ਜੀ।
ਪਰ ਕੁਝ ਲੋਕੀ ਕਹਿ ਰਹੇ ਆ ਕਿ ਚਲੋ ਹਰਿਆਣੇ 'ਚ ਤੇ ਸੀ ਪਹਿਲਾਂ ਬੀਜੇਪੀ ਦਾ ਤੇ ਜੇਜੇਪੀ ਦਾ ਸਾਥ ਸੀ, ਮੁੜ ਕੇ ਜੇਜੇਪੀ ਛੱਡ ਗਈ ਤੇ ਹਰਿਆਣੇ 'ਚ ਨਵਾਂ ਉਹਨਾਂ ਨੂੰ ਮੁੱਖ ਮੰਤਰੀ ਵੀ ਬਦਲਣਾ ਪਿਆ ਸੀਗਾ, ਤੇ ਹਰਿਆਣੇ ਵਿੱਚ ਵੀ ਬੀਜੇਪੀ ਦੀ ਕਾਫੀ ਪੋਜੀਸ਼ਨ ਖਰਾਬ ਵੈਸੇ ਦੱਸੀ ਜਾਂਦੀ ਹੈ, ਕਿਉਂਕਿ ਇਹ ਹੁਣ ਕਿਸਾਨਾਂ ਵਾਸਤੇ ਵੀ ਇੱਕ ਵੱਡਾ ਸਵਾਲ ਹੋਊਗਾ ਕਿ ਹਰਿਆਣੇ ਦੀਆਂ ਚੋਣਾਂ ਵਿੱਚ ਉਹਨਾਂ ਦਾ ਕਿੰਨਾ ਕੰਪੈਕਟ ਆ।
ਹੂੰ ਹੂੰ ਬਿਲਕੁਲ।
ਪਰ ਦੂਜੇ ਪਾਸੇ ਹਰਿੰਦਰ ਉਡੀਕ ਕੀਤੀ ਜਾ ਰਹੀ ਸੀ ਕਿ ਜਿਹੜੀਆਂ ਜਿਮਨੀ ਚੋਣਾਂ ਭਾਰਤ ਵਿੱਚ ਹੋਰ ਹੋਣੀਆਂ ਨੇ
ਹੂੰ ਹੂੰ Punjab ਚ ਮਹਾਰਾਸ਼ਟਰ ਚ।
ਉਹ ਵੀ ਨਾਲ ਦੀ ਨਾਲ ਹੋ ਜਾਣਗੀਆਂ।
ਹੂੰ ਹੂੰ
ਇਹ ਇਹਨਾਂ ਦੇ ਵਿੱਚ ਛਿਆਲੀ ਥਾਵਾਂ ਤੇ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਸੀ ਤੇ ਇੱਕ ਲੋਕ ਸਭਾ ਦੀ ਵੀ ਸੀਟ ਤੇ ਚੋਣ ਹੋਣੀ ਸੀ, ਤੇ ਮਹਾਰਾਸ਼ਟਰ ਸਾਰੇ ਦੇ ਵਿੱਚ ਚੋਣਾਂ ਹੋਣੀਆਂ ਸੀ, ਉੱਥੇ ਵੀ ਐਲਾਨ ਨਹੀਂ ਕੀਤਾ।
ਜੀ।
Punjab ਦੀਆਂ ਪੰਜ ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਣੀਆਂ ਸੀ, ਉਹਦਾ ਵੀ ਨਹੀਂ ਕੀਤਾ।
ਹੂੰ ਜੀ।
ਤੇ ਰਾਜੀਵ ਕੁਮਾਰ ਜਿਹੜੇ ਮੁੱਖ ਚੋਣ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਮੌਸਮ ਠੀਕ ਨਹੀਂ ਆ ਤਾਂ ਕਰਕੇ ਅਸੀਂ ਇਹ ਚੋਣਾਂ ਨਹੀਂ ਕਰਾ ਰਹੇ, ਯਾਨੀ ਕਿ ਬਾਰਿਸ਼ਾਂ।
ਹਰਿਆਣਾ।
ਉਹਨਾਂ ਨੂੰ ਪੁੱਛਿਆ ਵੀ ਜੇ ਐਂਡ ਕੇ 'ਚ ਇੱਕ ਪਾਸੇ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਕਹਿ ਰਹੇ ਕਿ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਸੰਵਿਧਾਨ, ਇੱਕ ਦੇਸ਼ ਇੱਕ, ਤੇ ਜਦੋਂ ਇੱਕ ਦੇਸ਼ ਇੱਕ ਇੱਕ ਦਿਨ 'ਚ ਚੋਣਾਂ ਕਿਉਂ ਨਹੀਂ ਕਰਵਾ ਸਕੇ?
ਹੂੰ ਹੂੰ
ਹੁਣ ਹਾਂਜੀ, ਤੇ ਹੁਣ ਹੁਣ ਨਾ ਮਹਾਰਾਸ਼ਟਰ ਚੋਣ ਕਰਾ ਰਹੇ ਆ ਨਾ ਉੱਥੇ ਕਰਾ ਰਹੇ, ਤੇ ਇੱਥੇ ਵੀ ਜਿਹੜੀਆਂ ਕਰਾ ਰਹੇ ਉਹ ਵੀ ਡੇਟ ਵੰਡ ਕੇ ਆ ਦੇਖੋ।
ਹਰਿਆਣਾ Punjab ਦਾ ਵੀ ਕਿੰਨਾ ਕੁ ਫਰਕ ਆ। ਚਲੋ। ਹੂੰ ਹੂੰ
ਤੇ ਨਾਲ ਦੀ ਨਾਲ ਉਹਨਾਂ ਕਿਹਾ ਵੀ ਇੱਕ ਤਾਂ ਮੌਸਮ ਖਰਾਬ ਆ ਤੇ ਦੂਜਾ ਉਹਨਾਂ ਕਿਹਾ ਕਿ ਸੁਰੱਖਿਆ ਬਲ ਜਿਹੜੇ ਆ ਉਹ ਨਹੀਂ ਅਵੇਲੇਬਲ।
ਹੂੰ
ਸਾਨੂੰ ਜੰਮੂ ਕਸ਼ਮੀਰ 'ਚ ਬਹੁਤ ਸਾਰੇ ਸੁਰੱਖਿਆ ਬਲਾਂ ਦੀ ਲੋੜ ਪੈ ਸਕਦੀ ਹੈ ਜਿੱਦਾਂ ਦੇ ਹਾਲਾਤ ਆ, ਕਿਉਂਕਿ ਉੱਥੇ ਕਈ ਦਿਨਾਂ ਤੋਂ ਅੱਤਵਾਦੀ ਘਟਨਾਵਾਂ ਵਧੀਆਂ ਹੋਈਆਂ ਨੇ।
ਹੂੰ ਹੂੰ
ਸੋ ਜਿਹੜੀ ਭਾਰਤ ਸਰਕਾਰ ਇਹ ਕਹਿੰਦੀ ਕਿ ਪੂਰੇ ਮੁਲਕ ਦੇ ਵਿੱਚ ਇਕੱਠੀਆਂ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਉਹ ਬਿਲਕੁਲ ਪ੍ਰੈਕਟੀਕਲੀ ਜਿਹੜੀਆਂ ਨੇ ਉਹ ਨਹੀਂ ਹੋ ਸਕਦੀਆਂ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਤੁਸੀਂ ਇਕੱਠੀ ਜਿਹੜੀ ਪੁਲਿਸ ਫੋਰਸ ਨੂੰ ਨਹੀਂ ਲਾ ਸਕਦੇ, ਲਾਅ ਐਂਡ ਆਰਡਰ ਦੀ ਸਥਿਤੀ ਇਹੋ ਜਿਹੀ ਆ।
ਹੂੰ ਹੂੰ ਹੂੰ
ਇਹ ਇੱਕ ਕਿਸਮ ਦਾ ਢਕਵੰਜ ਆ ਸੈਂਟਰ ਗਵਰਨਮੈਂਟ ਦਾ ਵੀ ਇੱਕ ਦੇਸ਼ ਇੱਕ ਨੇਸ਼ਨ ਇੱਕ ਚੋਣ, ਇਹ ਤਾਂ ਬਿਲਕੁਲ ਪੋਸੀਬਲ ਨਹੀਂ ਆ।
ਹੂੰ
ਹੁਣ ਇਹਦੇ ਤੇ ਜਿਹੜੀਆਂ ਕਾਂਗਰਸ ਪਾਰਟੀ ਆ ਤੇ ਦੂਜੀਆਂ ਪਾਰਟੀਆਂ ਉਹਨਾਂ ਦੇ ਕਾਫੀ ਕਟਾਕਸ਼ ਆਏ ਆ ਵੀ ਤੁਸੀਂ ਇਹ ਤੇ ਕਹਿੰਦੇ ਸੀ ਕਿ ਇੱਕ ਚੋਣ ਇੱਕ ਹੋਊਗੀ, ਤੇ ਕਾਂਗਰਸ ਦੇ ਬੁਲਾਰੇ ਜਿਹੜੇ ਪਵਨ ਖੇੜਾ, ਉਹਨਾਂ ਨੇ ਕਿਹਾ ਕਿ ਕੱਲ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਕਹੀ ਜਾਂਦੇ ਸੀ ਵਨ ਨੇਸ਼ਨ ਵਨ ਇਲੈਕਸ਼ਨ, ਤੇ ਆਂਦੇ ਹੁਣ ਹੈਰਾਨ ਆ ਕਿ ਚਾਰ ਰਾਜਾਂ ਦੀਆਂ ਚੋਣਾਂ ਵੀ ਇੱਕ ਸਮੇਂ ਨਹੀਂ ਕਰਾ ਸਕੇ, ਕਰਾਉਣ ਹੁਣ ਚੋਣਾਂ ਪਤਾ ਲੱਗੇ।
ਹੂੰ ਹੂੰ ਜੀ, ਹੂੰ ਜੀ,
ਤੇ ਉਹਨਾਂ ਨੇ ਕਿਹਾ ਕਿ ਜੇ ਇਹ ਚਾਰੇ ਰਾਜਾਂ ਦੀਆਂ ਇੱਕ ਸਮੇਂ ਜਿਹੜੀਆਂ ਇਹ ਚੋਣਾਂ ਨੂੰ ਕਰਨਾ ਚਾਹੀਦਾ ਸੀਗਾ।
ਹੂੰ ਹੂੰ
ਸੋ ਜਿਹੜੀ ਚੋਣ ਕਮਿਸ਼ਨ ਨੇ ਤੀਹ ਸਤੰਬਰ ਨੂੰ ਡੇਟ ਦਿੱਤੀ ਹੈ ਚੋਣਾਂ ਕਰਾਉਣ ਦੀ, ਇਹ ਵੀ ਇੱਕ ਕਿਸਮ ਦੀ ਉਹਨਾਂ ਦੀ ਮਜਬੂਰੀ ਆ ਕਿ ਕੋਈ ਸੁਪਰੀਮ ਕੋਰਟ ਨੇ ਕਿਹਾ ਹੋਇਆ ਕਿ ਤੀਹ ਤੋਂ ਪਹਿਲਾਂ ਪਹਿਲਾਂ ਚੋਣਾਂ ਹਰ ਹਾਲਤ ਉੱਤੇ ਹੋਣੀਆਂ ਚਾਹੀਦੀਆਂ ਨੇ।
ਜੀ, ਹੂੰ ਭਗਵੰਤ ਮਾਨ ਹੋਰੀ ਕਹਿੰਦੇ ਇੱਕ ਵਿਵਾਦ 'ਚ ਘਿਰ ਗਏ ਨੇ, ਕਹਿੰਦੇ ਬੁਲਟ ਪ੍ਰੂਫ ਸ਼ੀਸ਼ੇ ਦੇ ਅੰਦਰੋਂ ਦੀ ਭਾਸ਼ਣ ਚੜਾ ਦਿੱਤਾ ਤੇ ਵਿਰੋਧੀ ਤਵਾ ਲਾ ਰਿਹਾ।
ਕਹਿੰਦੇ ਆ ਜੀ ਸੋਲਾਂ ਲੱਖ ਰੁਪਈਆ ਲਾਇਆ ਉਹਨਾਂ ਨੇ ਉਹ ਇੱਕ ਦਿਨ ਦੇ ਭਾਸ਼ਣ ਵਾਸਤੇ, ਜਿਹੜਾ ਬੁਲਟ ਪ੍ਰੂਫ ਸਕਰੀਨ ਜਿਹੜਾ ਉਹ ਬਣਾਇਆ ਗਿਆ, ਤੇ ਇਹਨੂੰ ਲੈ ਕੇ ਕਾਫੀ ਜਿਹੜੀ ਆ ਉਹ ਉਹਦੀ ਚਰਚਾ ਹੋ ਰਹੀ ਆ, ਲੋਕੀ ਤੰਜ ਕੱਸ ਰਹੇ ਆ, ਵਿਰੋਧੀ ਜਿਹੜੇ ਆ ਉਹਨਾਂ ਨੇ ਉਹਨਾਂ ਤੇ ਚੰਗਾ ਤਵਾ ਲਾਇਆ।
ਹੂੰ ਜੀ, ਹੂੰ
ਜਲੰਧਰ ਵਿੱਚ ਜਿਹੜਾ ਪੰਦਰਾਂ ਅਗਸਤ ਨੂੰ ਸਮਾਗਮ ਹੋਇਆ ਸੀ, ਉੱਥੇ ਉਹਨੇ ਬੁਲਟ ਪ੍ਰੂਫ ਕੈਬਨ ਵਿੱਚ ਵੜ ਕੇ ਜਿਹੜਾ ਉਹ ਭਾਸ਼ਣ ਦਿੱਤਾ ਸੀਗਾ।
ਹੂੰ
ਤੇ ਜਿਵੇਂ ਮੈਂ ਦੱਸਿਆ ਕਿ ਸੋਲਾਂ ਲੱਖ ਰੁਪਈਆ ਇੱਥੇ ਖਰਚਾ ਆਇਆ ਬੁਲਟ ਪ੍ਰੂਫ ਸਕਰੀਨ ਲਾਉਣ ਦੇ ਉੱਤੇ, ਤੇ ਇਹਦੀ ਚਰਚਾ ਹਰ ਪਾਸੇ ਹੋ ਰਹੀ ਆ।
ਜੀ, ਹੂੰ
ਤੇ ਜਿਹੜੇ ਇੰਡੀਆ ਗੱਠਜੋੜ ਦੇ ਭਾਈਵਾਲ ਵੀ ਆ, ਆਮ ਆਦਮੀ ਪਾਰਟੀ ਦੇ ਨਾਲ ਨੈਸ਼ਨਲ ਪੱਧਰ ਤੇ ਕਾਂਗਰਸ ਵਾਲੇ, ਉਹਨਾਂ ਨੇ ਬੜਾ ਜ਼ੋਰਦਾਰ ਹਮਲਾ ਬੋਲਿਆ।
ਹੂੰ ਜੀ, ਹੂੰ
ਤੇ ਜਿਹੜੇ ਪ੍ਰਗਟ ਸਿੰਘ ਆ ਵਿਧਾਇਕ, ਜਿਹੜੇ ਸਾਬਕਾ ਓਲੰਪੀਅਨ ਨੇ ਹਾਕੀ ਦੇ ਜਲੰਧਰ ਕੈਂਟ ਤੋਂ, ਉਹਨਾਂ ਨੇ ਸਵਾਲ ਖੜੇ ਕੀਤੇ ਆ।
ਜਲੰਧਰ ਕੈਂਟ ਤੋਂ ਨੇ ਜੀ, ਜੀ,
ਉਹਨਾਂ ਨੇ ਕਿਹਾ ਕਿ ਅੱਜ ਆਜ਼ਾਦੀ ਦਿਵਸ ਤੇ ਜਿੱਦਾਂ ਇਹਨੇ ਬੁਲਟ ਪ੍ਰੂਫ ਵਿੱਚ ਵੜ ਕੇ ਕੈਬਨ 'ਚ ਭਾਸ਼ਣ ਦਿੱਤਾ, ਉਤੋਂ ਇਹ ਸੰਦੇਸ਼ ਜਾਂਦਾ ਆ, ਕੇਂਦਰ ਅੱਗੇ ਹੀ ਕਹਿ ਰਿਹਾ ਕਿ Punjab ਜਿਹੜਾ ਉੱਥੇ ਹਾਲਾਤ ਚੰਗੇ ਨਹੀਂ ਆ, ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਆ।
ਹੂੰ ਹੂੰ
ਤੇ ਇਹਦੇ ਨਾਲ ਜਿਹੜਾ ਬੁਲਟ ਪ੍ਰੂਫ 'ਚ ਭਾਸ਼ਣ ਦੇਣ ਦਾ ਮਤਲਬ ਇਹ ਆ ਕਿ ਕੇਂਦਰ ਨੂੰ ਸ਼ਰੇਆਮ ਸੰਕੇਤ ਦਿੱਤਾ ਗਿਆ ਕਿ ਇੱਥੇ ਹਾਲਾਤ ਜਿਹੜੇ ਵਾਕਈ ਠੀਕ ਨਹੀਂ ਗੇ।
ਹੂੰ ਹੂੰ
ਤੇ ਇਸ ਤੋਂ ਇਲਾਵਾ ਜਿਹੜੇ ਕੋਟਲੀ ਆ ਇਹਦੇ, ਹਾਂ ਗੁਰਕੀਰਤ ਕੋਟਲੀ ਜਿਹੜੀ ਬੇਅੰਤ ਸਿੰਘ ਦੇ ਉਹ ਵੀ ਪੋਤਰੇ ਹੀ ਨੇ, ਤੇ ਉਹਨਾਂ ਨੇ ਵੀ ਇਸ ਗੱਲ ਨੂੰ ਬੜਾ ਨਿੰਦਿਆ ਤੇ ਉਹਨਾਂ ਨੇ ਕਿਹਾ ਕਿ ਸੱਤਰ ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਕੋਈ ਮਤਲਬ ਜਿਹੜਾ ਮੁੱਖ ਮੰਤਰੀ ਆ ਉਹ ਇਸ ਤਰ੍ਹਾਂ ਦਾ ਜਿਹੜਾ ਬੁਲਟ ਪ੍ਰੂਫ 'ਚ ਵੜ ਕੇ ਭਾਸ਼ਣ ਦਿੰਦਾ ਆ।
ਗੁਰਕੀਰਤ ਕੋਟਲੀ ਜੀ, ਜੀ, ਹੂੰ ਹੂੰ
ਤੇ ਇਹ ਜਿਹੜੇ ਨੇ ਆਦਮਪੁਰ ਤੋਂ ਨੇ ਕਾਂਗਰਸ ਦੇ ਵਿਧਾਇਕ, ਤੇ ਅਕਾਲੀ ਦਲ ਨੇ ਵੀ ਚੰਗੀਆਂ ਉੱਤੇ ਖਿਚਾਈ ਕੀਤੀ ਉਹਨਾਂ ਦੀ।
ਜੀ,
ਤੇ ਅਕਾਲੀ ਦਲ ਕਹਿੰਦੇ ਆ ਕਿ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਸ਼ੀਸ਼ੇ 'ਚ ਵੜ ਕੇ ਗੱਪਾਂ ਸੁਣਾਈਆਂ ਲੋਕਾਂ ਨੂੰ, ਯਾਨੀ ਕਿ ਭਾਸ਼ਣ ਵੀ ਉਹਨਾਂ ਦਾ ਗੱਪਾਂ ਵਾਲਾ ਸੀਗਾ ਤੇ ਬੜੇ ਵੀ ਬੁਲਟ ਪ੍ਰੂਫ ਸੀਗਾ।
ਹੂੰ
ਤੇ ਉਹ ਕਹਿੰਦੇ ਕਿ Punjab ਦਾ ਪਹਿਲਾ ਮੁੱਖ ਮੰਤਰੀ ਆ ਭਗਵੰਤ ਮਾਨ ਜਿਹਨੇ ਇਹ ਕੰਮ ਕੀਤਾ ਆ।
ਹੂੰ
ਤੇ ਉਹਨਾਂ ਨੇ ਕੀਤਾ ਜੇ ਕਿਹਾ ਅਕਾਲੀਆਂ ਨੇ ਕਿ ਚੰਗੇ ਕੰਮ ਕੀਤੇ ਹੋਣ ਤੇ ਫਿਰ ਡਰਨਾ ਨਹੀਂ ਪੈਂਦਾ।
ਹੂੰ
ਪਹਿਲਾਂ ਤੇ ਇਹ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਕਿ ਲੋਕਾਂ 'ਚ ਜਾਓ, ਲੋਕਾਂ ਤੋਂ ਡਰਦੇ ਕਿਉਂ ਜੇ, ਸੱਥਾਂ 'ਚ ਬਹਿ ਕੇ ਅਸੀਂ ਫੈਸਲੇ ਕਰਾਂਗੇ।
ਜੀ, ਹੂੰ
ਹੁਣ ਅਕਾਲੀਆਂ ਨੇ ਕਿਹਾ ਕਿ ਤੂੰ ਢਾਈਆਂ ਸਾਲਾਂ 'ਚ ਹੀ ਡਰ ਗਿਆ, ਦੂਜਿਆਂ ਨੂੰ ਤਾਂ
ਸਿਕਿਉਰਿਟੀ ਸਿਕਿਉਰਿਟੀ ਤੇ ਵੀ ਤੰਜ ਕੱਸਦੇ ਸੀ, ਸਿਕਿਉਰਿਟੀ ਇੰਨੀ ਨਹੀਂ ਆ।
ਹਾਂ ਸਿਕਿਉਰਿਟੀ ਤੇ ਹਰ ਗੱਲ ਤੇ ਵੀ ਪਹਿਲਾਂ ਤੇ ਤੁਸੀਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਰਹੇ ਉਹਨਾਂ ਤੇ ਖਰੇ ਨਹੀਂ ਉਤਰ ਰਹੇ ਤੁਸੀਂ।
ਹੂੰ ਹੂੰ
ਤੇ ਇਹ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਵਾ ਉਹ ਮਜ਼ਾਕ ਦਾ ਪਾਤਰ ਵੀ ਬਣੇ ਹੋਏ ਆ ਭਗਵੰਤ ਮਾਨ।
ਸਰਕਾਰ ਨੇ ਸਾਲ ਦੋ ਹਜ਼ਾਰ ਬਾਈ ਦੇ ਲਈ ਸੱਤਰਵੇਂ ਰਾਸ਼ਟਰੀ ਫਿਲਮ ਪੁਰਸਕਾਰ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਤੇ ਮਲਿਆਲਮ ਫਿਲਮ ਆਤਮ ਨੂੰ ਕਹਿੰਦੇ ਆ ਸਰਵੋੱਤਮ ਫਿਲਮ ਪੁਰਸਕਾਰ ਜਿਹੜਾ ਆ।
ਬਿਲਕੁਲ ਜੀ, ਇਹ ਜਿਹੜਾ ਸੱਤਰਵਾਂ ਹੋਇਆ ਵਾ ਰਾਸ਼ਟਰੀ ਫਿਲਮ ਅਵਾਰਡ, ਉਹਦੇ ਵਿੱਚ ਜਿਹੜੀ ਤੁਸੀਂ ਦੱਸਿਆ ਹੈ ਕਿ ਆਤਮ ਜਿਹੜੀ ਫਿਲਮ ਆ, ਇਹ ਮਲਿਆਲਮ ਫਿਲਮ ਆ, ਇਹਨੂੰ ਪਹਿਲਾ ਵੱਡੀ ਸਭ ਤੋਂ ਵਧੀਆ ਫਿਲਮ ਹੋਣ ਦਾ ਅਵਾਰਡ ਮਿਲਿਆ।
ਹੂੰ
ਤੇ ਜਿਹੜਾ ਵਧੀਆ ਅਭਿਨੇਤਾ ਹੋਣ ਦਾ ਅਵਾਰਡ ਆ ਉਹ ਰਿਸ਼ਭ ਸ਼ੈਂਟੀ ਉਹਨੂੰ ਮਿਲਿਆ ਜੀ।
ਜੀ।
ਤੇ ਉਹਦੀ ਫਿਲਮ ਸੀ ਕੰਤਾਰਾ, ਉਹ 'ਚ ਉਹਨੂੰ ਸਰਵੋਤਮ ਅਦਾਕਾਰ ਦਾ ਜਿਹੜਾ ਪੁਰਸਕਾਰ ਮਿਲਿਆ।
ਹੂੰ ਹੂੰ
ਤੇ ਜਿਹੜੀ ਸਭ ਤੋਂ ਵਧੀਆ ਅਭਿਨੇਤਰੀ ਦਾ ਪੁਰਸਕਾਰ ਹੈ, ਦੋ ਅਭਿਨੇਤਰੀਆਂ ਨੂੰ ਸਾਂਝੇ ਤੌਰ ਤੇ ਦਿੱਤਾ ਗਿਆ।
ਜੀ।
ਇਹ ਨਿੱਤਿਆ ਮੈਨਨ ਨੂੰ ਤਾਮਿਲ ਫਿਲਮ 'ਚ ਵਾਸਤੇ ਤੇ ਦਿੱਤਾ ਗਿਆ ਤੇ ਇਹ ਬਾਈ 'ਚ ਰਿਲੀਜ਼ ਹੋਈ ਸੀ ਫਿਲਮ।
ਹੂੰ ਹੂੰ
ਤੇ ਇਸ ਫਿਲਮ 'ਚ ਉਹਦੇ ਨਾਲ ਜਿਹੜਾ ਅਭਿਨੇਤਾ ਸੀ ਧਨੁਸ਼, ਉਹ ਆਇਆ ਸੀਗਾ। ਤੇ ਦੂਜੀ ਹੈਗੀ ਹੈ ਮਾਨਸੀ ਪਰੇਖ, ਮਾਨਸੀ ਪਾਰੇਖ, ਜਿਹਨੂੰ ਗੁਜਰਾਤੀ ਫਿਲਮ ਜਿਹੜੀ ਆ ਕਸ਼ਿਸ਼, ਉਹਦੇ ਲਈ ਜਿਹੜਾ ਅਵਾਰਡ ਮਿਲਿਆ ਆ।
ਹੂੰ
ਇੱਕ ਕੰਨੜ ਅਭਿਨੇਤਾ ਹੈ ਰਿਸ਼ਭ ਸ਼ੈਂਟੀ ਨੂੰ ਉਹਨਾਂ ਦੀ ਫਿਲਮ ਕੰਤਾਰਾ ਲਈ ਦੱਸਿਆ ਅਵਾਰਡ ਮਿਲਿਆ। ਤੇ ਕਾਰਤਿਕ ਟੂ ਫਿਲਮ ਜਿਹੜੀ ਆ ਉਹਨੂੰ ਸਰਵੋਤਮ ਤੇਲਗੂ ਫਿਲਮ ਦਾ ਅਵਾਰਡ ਮਿਲਿਆ ਆ।
ਹੂੰ
ਇਸ ਤਰ੍ਹਾਂ ਕਾਫੀ ਸਾਰੇ ਅਵਾਰਡ ਆ।
ਜੀ।
ਤੇ ਪੰਜਾਬੀ ਫਿਲਮ ਆ ਬਾਗੀ ਦੀ ਧੀ, ਉਹਨੂੰ ਵੀ ਜਿਹੜਾ ਵਾ ਇੱਕ ਵਧੀਆ ਫਿਲਮ ਦਾ ਜਿਹੜਾ ਇਹ ਜਿਹੜੀ ਫਿਲਮ ਹੈ ਮੁਕੇਸ਼ ਗੌਤਮ ਦੇ ਨਿਰਦੇਸ਼ਨ 'ਚ ਬਣੀ ਸੀਗੀ ਤੇ ਇਹ ਬਣੀ ਸੀ ਵੀਹ ਸੌ ਬਾਈ 'ਚ ਰਿਲੀਜ਼ ਹੋਈ ਸੀ।
ਜੀ। ਜੀ। ਜੀ।
ਤੇ ਇਹਦੇ ਵਿੱਚ ਬਾਗੀਆਂ ਦੇ ਸੰਘਰਸ਼ ਦੀ ਕਹਾਣੀ ਨੂੰ ਦਿਖਾਇਆ ਗਿਆ ਸੀ ਤੇ ਪੀਟੀਸੀ ਮੋਸ਼ਨ ਪਿਕਚਰ ਨੇ ਇਹ ਪਿਕਚਰ ਜਿਹੜੀ ਆ ਇਹਨੂੰ ਪੇਸ਼ ਕੀਤਾ ਸੀ ਤੇ ਉਹਨੂੰ ਵੀ ਮਤਲਬ ਵਧੀਆ ਫਿਲਮ ਦਾ ਅਵਾਰਡ ਜਿਹੜਾ ਉਹ ਮਿਲਿਆ।
ਹੂੰ ਜੀ ਜੀ। ਇਸਰੋ ਨੇ ਆਂਧਰਾ ਪ੍ਰਦੇਸ਼ ਦੀ ਸ਼੍ਰੀ ਹਰੀਕੋਟਾ ਦੇ ਵਿੱਚ ਸਤੀਸ਼ ਧਵਨ ਪੁਲਾੜ ਕੇਂਦਰ ਤੋਂ rocket S S L V D three ਜਿਹੜਾ ਆ ਦੀ ਤੀਜੀ ਉਡਾਨ ਲਾਂਚ ਕੀਤੀ ਹੈ।
ਬਿਲਕੁਲ ਜੀ, ਇਸਰੋ ਦੇ ਜਿਹੜੇ ਮੁਖੀ ਆ ਉਹਨਾਂ ਨੇ ਕਿਹਾ ਆ ਕਿ ਜਿਹੜਾ ਇਹ ਅਸੀਂ ਸਫਲਤਾਪੂਰਵਕ ਕੀਤਾ ਆ ਤੇ ਇਹਦੇ ਨਾਲ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਜਿੱਦਾਂ ਭੁਚਾਲ ਆਉਂਦੇ ਆ ਜਾਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਹੀ ਕਈ ਹਨੇਰੀਆਂ, ਝੱਖੜ, ਫਲੱਡ ਜਾਂ ਜਿਹੜੇ ਆਉਂਦੇ ਆ ਆਪਣੇ ਆਪਣੇ ਜਦੋਂ ਕੋਈ ਵੀ ਤਰ੍ਹਾਂ ਦੀ ਮਤਲਬ ਜਿਹੜੀ ਨੈਚੁਰਲ ਕੋਈ ਆਉਂਦੀ ਆ, ਉਹਦੇ ਲਈ ਅਸੀਂ ਡਾਟਾ ਪਹਿਲਾਂ ਹੀ ਜਟਾ ਸਕਿਆ ਕਰਾਂਗੇ, ਇਹ ਸਾਨੂੰ ਪਹਿਲਾਂ ਹੀ ਜਾਣਕਾਰੀ ਦਊਗਾ ਤੇ ਇਹ ਕੰਮ ਕਾਫੀ ਆਸਾਨ ਕਰ ਦਊਗਾ।
ਹੂੰ ਜੀ।
ਤੇ ਇਸਰੋ ਦੇ ਮੁਖੀ ਸੋਮਨਾਥ ਨੇ ਵੀ ਕਿਹਾ ਆ ਕਿ ਬਿਲਕੁਲ ਉਹ ਸਫਲ ਆ, ਬਿਲਕੁਲ ਠੀਕ ਠਾਕ ਚੱਲ ਰਿਹਾ।
ਜੀ।
ਤੇ ਉਹਨਾਂ ਇਹ ਕਿਹਾ ਕਿ ਅਸੀਂ ਕਹਿ ਸਕਦੇ ਹਾਂ ਕਿ ਐਸ ਐਸ ਐਲ ਵੀ ਜਿਹੜਾ ਅਸੀਂ ਬਣਾਏ ਆ ਉਹਦੀ ਪ੍ਰਕਿਰਿਆ ਜਿਹੜੀ ਹੁਣ ਪੂਰੀ ਹੋ ਗਈ, ਮਤਲਬ ਅੰਤਮ ਤੌਰ ਤੇ ਸਮਝ ਲਓ ਵੀ ਐਸ ਐਸ ਐਲ ਵੀ ਜਿਹੜਾ ਇਹ ਛੱਡਿਆ ਗਿਆ।
ਹੂੰ
ਇਸ ਤੋਂ ਬਾਅਦ ਸ਼ਾਇਦ ਕੋਈ ਨਵੀਂ ਸੀਰੀਜ਼ ਦਾ ਉਹ ਲਾਂਚ ਕਰਨਗੇ ਅਲੱਗ ਤਰ੍ਹਾਂ ਦੀ, ਪਰ ਜਿਹੜਾ ਇਹ ਮਿਸ਼ਨ ਸੀ ਉਹਨੂੰ ਕੰਪਲੀਟ ਹੋਇਆ ਉਹਨਾਂ ਦੱਸ ਦਿੱਤਾ।
ਹੂੰ ਜੀ। ਕੋਲਕਾਤਾ ਪੁਲਿਸ ਨੇ ਚੌਦਾਂ ਅਤੇ ਪੰਦਰਾਂ ਅਗਸਤ ਦੀ ਦਰਮਿਆਨੀ ਰਾਤ ਨੂੰ ਆਰਜੀ ਕਾਰ ਹਸਪਤਾਲ ਤੇ ਹਮਲੇ ਲਈ ਉੱਨੀ ਲੋਕਾਂ ਨੂੰ ਗ੍ਰਿਫਤਾਰ ਕੀਤਾ।
ਆ ਕੱਲ ਵੀ ਆਪਾਂ ਖਬਰ ਕੀਤੀ ਸੀ ਰਿੰਦਰ ਕਿ ਜਦੋਂ ਡਾਕਟਰ ਹੜਤਾਲ ਕਰ ਰਹੇ ਸੀ ਤੇ ਅੰਦਰ ਜਿਹੜਾ ਹਾਲ ਸੀ ਉਹਦੇ ਵਿੱਚ ਉਹਨਾਂ ਦਾ ਕੋਈ ਸੈਮੀਨਾਰ ਟਾਈਪ ਚੱਲ ਰਿਹਾ ਸੀਗਾ ਤੇ ਬਾਹਰ ਇੱਕ ਹਜ਼ਾਰ ਦੇ ਕਰੀਬ ਲੋਕ ਡਾਂਗਾਂ ਲੈ ਕੇ ਆਏ ਤੇ ਉਹਨਾਂ ਨੇ ਉਹਨਾਂ ਦੀਆਂ ਕਾਰਾਂ ਕੂਰਾਂ ਭੰਨ ਦਿੱਤੀਆਂ।
ਜੀ। ਹੂੰ ਕਾਰਾਂ ਦੀ ਭੰਨ ਤੋੜ ਕੀਤੀ ਸੀ।
ਇਹਨੂੰ ਲੈ ਕੇ ਫਿਰ ਦੇਸ਼ ਵਿਆਪੀ ਹੜਤਾਲ ਦੀ ਵੀ ਕਾਲ ਆ ਗਈ ਸੀ ਤੇ ਅੱਜ Punjab ਸਮੇਤ ਜਿੰਨੇ ਹਸਪੀਟਲ ਆ Punjab ਜਾਂ ਪੂਰੇ ਹਿੰਦੁਸਤਾਨ 'ਚ ਉੱਥੇ ਓਪੀਡੀ ਬੰਦ ਰਹੀਆਂ ਨੇ, ਲੋਕ ਧੱਕੇ ਧੁੱਕੇ ਖਾਂਦੇ ਰਹੇ, ਸਰਕਾਰੀ ਹਸਪਤਾਲਾਂ 'ਚ ਕੰਮਕਾਰ ਜਿਹੜਾ ਉਹ ਬਿਲਕੁਲ ਨਹੀਂ ਹੋਇਆ ਤੇ ਕਾਫੀ ਜ਼ਿਆਦਾ ਜਿਹੜੇ ਡਾਕਟਰ ਆ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਤੇ ਦੂਜੇ ਪਾਸੇ ਜਿਹੜੀ ਹੈਗੀ ਆ ਸਿਆਸਤ, ਉਹ ਇਸ ਮੁੱਦੇ ਨੂੰ ਕਿ ਬੜੀ ਸਰਗਰਮ ਹੋਈ ਹੋਈ ਆ, ਕਿਉਂਕਿ ਮਮਤਾ ਬੈਨਰਜੀ ਖੁਦ ਚਾਹੁੰਦੀ ਸੀ ਕਿ ਸਾਡੀ ਪੁਲਿਸ ਉੱਤੇ ਇਨਕੁਆਇਰੀ ਕਰੇ ਤੇ ਉਹ ਦਬਾਅ ਨਾ ਬਣਿਆ ਕਿ ਉਹਨਾਂ ਨੂੰ ਹੁਣ ਉਹ ਸੀਬੀਆਈ ਨੂੰ ਦੇਣੀ ਪਈ।
ਹੂੰ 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 ਹੂੰ
ਤੇ ਸੀਬੀਆਈ ਨੂੰ ਵੀ ਉਹ ਕਹਿ ਰਿਹਾ ਹੁਣ, ਉਹ ਇੱਕ ਰੈਲੀ ਕੱਢ ਰਹੀ ਆ। ਉਲਟੀ ਗੱਲ ਆ ਕਿ ਮਮਤਾ ਬੈਨਰਜੀ ਇੱਕ ਰੈਲੀ ਕੱਢ ਰਹੀ ਆ ਕਿ ਸੀਬੀਆਈ ਜਿਹੜੀ ਆ ਉਹ ਜਲਦੀ ਤੋਂ ਜਲਦੀ ਜਾਂਚ ਪੂਰੀ ਕਰੇ ਤੇ ਡੇਲੀ ਸਾਨੂੰ ਅਪਡੇਟ ਦੱਸੇ।
ਹੂੰ
ਤੇ ਅਸੀਂ ਉਹਨੂੰ ਸਤਾਰਾਂ ਅਗਸਤ ਡੇਟ ਦਿੱਤੀ ਸੀ ਤੇ ਸਾਡੀ ਪੁਲਿਸ ਨੇ ਸਤਾਰਾਂ ਅਗਸਤ ਤੱਕ ਕਰ ਦੇਣਾ ਸੀ, ਤੇ ਹੁਣ ਸੀਬੀਆਈ ਵੀ ਜਿਹੜੀ ਆ ਸਤਾਰਾਂ ਤੋਂ ਪਹਿਲਾਂ ਪਹਿਲਾਂ ਸਾਨੂੰ ਰਿਪੋਰਟ ਦੇਵੇ।
ਹੂੰ ਹੂੰ
ਉਹ ਵੀ ਇੱਕ ਰੈਲੀ ਜਿਹੜੇ ਆ ਉਹ ਕੱਢ ਰਿਹਾ, ਯਾਨੀ ਕਿ ਸਿਆਸੀ ਉਥਲ ਪੁਥਲ ਵੀ ਉੱਥੇ ਇਹ ਗੱਲ ਨੂੰ ਲੈ ਕੇ ਨਾਲ ਦੀ ਨਾਲ ਹੀ ਚੱਲ ਰਹੀ ਆ।
ਜੀ ਬਿਲਕੁਲ। ਜਿਹੜਾ ਪੋਸਟਮਾਰਟਮ ਰਿਪੋਰਟ ਆਈ ਉਹਦੇ ਵਿੱਚ ਇਹ ਵੀ ਆਇਆ ਕਿ ਮੂੰਹ ਦੇ ਉੱਤੇ ਪੱਥਰ ਮਾਰ ਕੇ ਜਿਹੜੀ ਉਹ ਬਲਾਤਕਾਰ ਹੋਇਆ ਕਲਕੱਤਾ ਦੇ ਜੀ।
ਨਹੀਂ, ਇਹ ਹੋਰ ਖਬਰ ਹੈ, ਇਹ ਕਲਕੱਤੇ ਵਾਲਾ ਤੇ ਜੇ ਰੌਲਾ ਪਿਆ ਹੀ ਆ, ਤੇ ਇੱਕ ਖਬਰ ਨਵੀਂ ਆ ਗਈ ਉੱਤਰਾਖੰਡ ਤੋਂ।
ਅੱਛਾ। ਅੱਛਾ, ਇਹ ਨਰਸ ਦੀ ਖਬਰ ਹੈ ਜੀ।
ਉਹ ਇੱਕ ਨਰਸ ਹੈ ਵਿਚਾਰੀ, ਉਹ ਇੱਕ ਪ੍ਰਾਈਵੇਟ ਹਸਪਤਾਲ 'ਚ ਕੰਮ ਕਰਦੀ ਸੀ ਤੇ ਉਹ ਆਪਣੇ ਘਰ ਜਾ ਰਹੀ ਸੀ ਤੇ ਉਹਦੇ ਪਿੱਛੇ ਇੱਕ ਮਜ਼ਦੂਰ ਜਿਹੜਾ ਉਹਨੂੰ ਫਾਲੋ ਕਰਦਾ ਚਲਾ ਗਿਆ ਤੇ ਉਹ ਉਹਨੇ ਉਹਨੂੰ ਘੇਰ ਲਿਆ ਤੇ ਉਹਦੇ ਕੋਲੋਂ ਸਾਰਾ ਕੁਝ ਜਿਹੜਾ ਸੀਗਾ ਉਹਦੇ ਕੋਲ ਖੋਹ ਲਿਆ ਤੇ ਨਾਲ ਹੀ ਉਹਦੇ ਨਾਲ ਫਿਰ ਉਹਨੇ ਬਲਾਤਕਾਰ ਕੀਤਾ ਤੇ ਪੱਥਰ ਮਾਰ ਕੇ ਉਹਦਾ ਚਿਹਰਾ ਜਿਹੜਾ ਵਿਗਾੜਤਾ।
ਹੂੰ ਜੀ। ਹੂੰ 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 ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ
ਉਹਦੇ ਘਰ ਦੇ ਉਹਨੂੰ ਲੱਭਦੇ ਫਿਰਦੇ ਸੀਗੇ ਤੇ ਉਹਨਾਂ ਨੇ ਪੁਲਿਸ ਨੂੰ ਜਿਹੜੀ ਆ ਉਹ ਰਿਪੋਰਟ ਲਿਖਾਈ ਸੀਗੀ ਤੇ ਇਹ ਕਈ ਦਿਨਾਂ ਦੀ ਫੋਲਾ ਫਾਲੀ ਤੋਂ ਬਾਅਦ ਉਹ ਤੀਹ ਜੁਲਾਈ ਦੀ ਗੁਆਚੀ ਹੋਈ ਸੀਗੀ।
ਜੀ। ਹੂੰ ਹੂੰ
ਤੀਹ ਜੁਲਾਈ ਵਾਲੇ ਦਿਨ ਘਟਨਾ ਹੋਈ ਆ ਤੇ ਅੱਠ ਅਗਸਤ ਨੂੰ ਉਹਦੀ ਲਾਸ਼ ਜਿਹੜੀ ਆ ਡਿਬਡਿਬਾ ਪਿੰਡ ਤੋਂ ਬਰਾਮਦ ਕੀਤੀ ਗਈ ਆ।
ਅੱਛਾ। ਹੂੰ
ਉਹਦਾ ਚਿਹਰਾ ਜਿਹੜਾ ਉਹ ਪਛਾਣਿਆ ਨਹੀਂ ਸੀ ਜਾ ਰਿਹਾ ਤੇ ਉਹ ਬੰਦਾ ਉਹ ਫੜਿਆ ਗਿਆ ਤੇ ਉਹ ਬੰਦੇ ਨੇ ਜਿਹੜੇ ਆ ਉਹ ਪਰਸ ਚੋਂ ਸਾਰੇ ਪੈਸੇ ਵਗੈਰਾ ਕੱਢ ਲਏ।
ਹੂੰ
ਪੁਲਿਸ ਦੀ ਪੁੱਛਗਿੱਛ 'ਚ ਉਹਨੇ ਕਿਹਾ ਕਿ ਮੈਨੂੰ ਪੈਸਿਆਂ ਦੀ ਬੜੀ ਲੋੜ ਸੀ ਤੇ ਮੈਂ ਤੇ ਪੈਸੇ ਤੇ ਉਹਦਾ ਪਰਸ ਦੇ ਚੱਕਰ 'ਚ ਉਹਦੇ ਪਿੱਛੇ ਗਿਆ ਸੀਗਾ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਉਹਦੀ ਨੀਤ ਬਦਨੀਤ ਹੋ ਜਾਂਦੀ ਆ ਤੇ ਫੇਰ ਉਹਦਾ ਸਮਾਨ ਵੀ ਲੁੱਟ ਲੈਂਦਾ ਤੇ ਉਹਦੇ ਨਾਲ ਉਹ ਬਲਾਤਕਾਰ ਵੀ ਕਰਦਾ।
ਹੂੰ ਹੂੰ
ਤੇ ਇਹ ਹੁਣ ਜਗ੍ਹਾ ਜਿਹੜੀ ਆ ਉਹ ਕਿਉਂਕਿ ਜਿਹੜਾ ਹੈਗਾ ਆ ਯੂਪੀ ਦਾ ਹੀ ਹਿੱਸਾ ਆ ਉੱਤਰਾਖੰਡ, ਤੇ ਉੱਤਰਾਖੰਡ ਤੇ ਯੂਪੀ ਨਾਲ ਨਾਲ ਲੱਗਣ ਕਰਕੇ ਤੇ ਜਿਹੜੀ ਡੈੱਡ ਬੋਡੀ ਆ ਇਹ ਯੂਪੀ ਵਾਲੇ ਏਰੀਏ ਚੋਂ ਮਿਲੀ ਆ।
ਜੀ। ਹੂੰ ਹੂੰ ਹੂੰ
ਕੰਮ ਉਹ ਕਰਦੀ ਸੀ ਉੱਤਰਾਖੰਡ 'ਚ ਤੇ ਉਹਦਾ ਘਰ ਵੀ ਜਿਹੜਾ ਯੂਪੀ ਵਾਲੇ ਏਰੀਏ ਸੀਗੀ ਤੇ ਉਹਦੀ ਰਿਹਾਇਸ਼ ਦੇ ਬਿਲਕੁਲ ਨੇੜੇ ਤੇੜੇ ਹੀ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ ਆ। ਸੋ ਜਿਹੜਾ ਇਹ ਔਰਤਾਂ ਦੇ ਅਤਿਆਚਾਰ ਹੋ ਰਿਹਾ, ਰੇਪ ਹੋ ਰਿਹਾ, ਇਹਨੂੰ ਰੋਕਣ 'ਚ ਕਿਤੇ ਨਾ ਕਿਤੇ ਸਫਲ ਹੋ ਰਿਹਾ ਤੇ ਥੋੜੀ ਜੀ ਜਿੱਦਾਂ ਸਰਕਾਰਾਂ ਵੀ ਇਹਦੇ ਨੂੰ ਧਿਆਨ ਨਹੀਂ ਦਿੰਦੀਆਂ ਔਰਤਾਂ ਬਾਰੇ ਵੀ, ਜਿੱਦਾਂ ਦਲਿਤਾਂ ਬਾਰੇ ਜਾਂ ਘੱਟ ਗਿਣਤੀਆਂ ਬਾਰੇ ਸਰਕਾਰਾਂ ਦੀ ਰਾਏ ਬਣੀ ਹੋਈ ਆ, ਇਸ ਤਰ੍ਹਾਂ ਹੀ ਔਰਤਾਂ ਦੇ ਉੱਤੇ ਜੋ ਕੁਝ ਹੁੰਦਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਭਾਰਤ 'ਚ।
ਹੂੰ ਬਿਲਕੁਲ। ਹੂੰ
ਉਹਨੂੰ ਰੋਕਣ ਲਈ ਜਾਂ ਕੋਈ ਜਿਹੜੇ ਸਖਤ ਕਾਨੂੰਨ ਬਣਾਏ ਹੋਏ ਉਹ ਲਾਗੂ ਕਰਕੇ ਨਹੀਂ ਕੀਤਾ ਜਾਂਦਾ।
ਹੂੰ
ਯੂਪੀ 'ਚ ਘਟਨਾਵਾਂ ਬਹੁਤ ਹੋਈਆਂ ਨੇ ਪਿਛਲੇ ਸਮੇਂ ਤੇ ਹੁਣ ਤੇ ਕਲਕੱਤੇ ਵਰਗੇ ਸ਼ਹਿਰ 'ਚ ਵੀ ਹੋ ਗਈਆਂ ਤੇ ਭਾਰਤ ਵਿੱਚ ਕੋਈ ਐਸੀ ਜਗ੍ਹਾ ਨਹੀਂ ਹੈ ਜਿਹੜੀ ਸੇਫ ਆ।
ਹੂੰ ਜੀ। ਹੂੰ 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 ਬਿਲਕੁਲ।
ਮਨਮੋਹਨ ਸਿੰਘ ਵੇਲੇ ਜਿਹੜਾ ਨਿਰਭਇਆ ਕਾਂਡ ਹੋਇਆ ਸੀ, ਉਸ ਤੋਂ ਬਾਅਦ ਵਾਹਵਾ ਸਖਤ ਕਾਨੂੰਨ ਇੱਕ ਆਇਆ ਸੀਗਾ, ਪਰ ਉਹਦੇ ਬਾਵਜੂਦ ਵੀ ਇਹ ਜਿਹੜੇ ਲੋਕ ਆ ਇਹ ਡਰਦੇ ਨਹੀਂ ਆ। ਹੁਣ ਇਹ ਬੰਦੇ ਦਾ ਜੋ ਮਜ਼ਦੂਰ ਦਾ ਹਸ਼ਰ ਹੋਣਾ ਜੋ ਹੋਵੇ, ਪਰ ਜਿਹੜੀ ਉਹ ਕੁੜੀ ਦੀ ਜਾਨ ਗਈ ਆ ਜਾਂ ਉਹਦੇ ਪਰਿਵਾਰ ਨੂੰ ਜੋ ਦੁੱਖ ਪਹੁੰਚਿਆ, ਉਹ ਤੇ ਵਾਪਸ ਨਹੀਂ ਨਾ ਆ ਸਕਦਾ।
ਜੀ ਜੀ ਬਿਲਕੁਲ। ਸ਼ਿਵ ਸੈਨਾ ਮੁਖੀ ਉद्धਵ ਠਾਕਰੇ ਨੇ ਕਿਹਾ ਹੈ ਕਿ ਉਹ ਮਹਾਵਿਕਾਸ ਅਗਾੜੀ ਦੇ ਮੁੱਖ ਮੰਤਰੀ ਅਹੁਦੇ ਦੇ ਚਿਹਰੇ ਦੇ ਵਜੋਂ ਕਾਂਗਰਸ ਰਾਸ਼ਟਰਵਾਦੀ ਕਾਂਗਰਸ ਪਾਰਟੀ ਦੁਆਰਾ
ਇਹ ਮੀਟਿੰਗ ਹੋਈ ਸੀਗੀ ਜੀ, ਜਿਹੜੀ ਉੱਥੇ ਮਹਾਂ ਵਿਕਾਸ ਅਗਾੜੀ ਬਣੀ ਹੋਈ ਹੈ, ਜਿਨ੍ਹਾਂ ਰਲ ਕੇ ਪਹਿਲਾਂ ਬਾਲ ਠਾਕਰੇ ਦੇ ਜਿਹੜੇ ਬੇਟੇ ਨੇ ਉਹਨਾਂ ਦੇ ਨੇਤਰਤਵ ਵਿੱਚ ਸਰਕਾਰ ਬਣਾਈ ਸੀ, ਜਿਹਨੂੰ ਤੋੜਿਆ ਬੀਜੇਪੀ ਨੇ। ਤੇ ਉਹ ਕਹਿੰਦੇ ਆ ਕਿ ਹੁਣ ਜਿਹੜਾ ਸਮਾਂ ਆ, ਉਹਨਾਂ ਨੂੰ ਇੰਜ ਲੱਗਦਾ ਸੀਗਾ ਕਿ ਮਹਾਰਾਸ਼ਟਰ ਦੀ ਚੋਣ ਦੀ ਵੀ ਨਾਲ ਹੀ ਐਲਾਨ ਕਰ ਦਿੱਤੀ ਜਾਣੀ, ਜਿਵੇਂ ਅਸੀਂ ਪਹਿਲਾਂ ਖਬਰ ਕੀਤੀ ਆ। ਤੇ ਉਸ ਤੋਂ ਪਹਿਲਾਂ ਉਹਨਾਂ ਮੀਟਿੰਗ ਕਰਕੇ ਸੰਕੇਤ ਦਿੱਤਾ ਸੀ ਕਿ ਜਿਹੜੀ ਉੱਥੇ ਸਾਡੀ ਵਿਰੋਧੀ ਪਾਰਟੀਆਂ ਦੀ ਜਿਹੜੀ ਇਕਜੁੱਟਤਾ ਆ ਉਹ ਬਿਲਕੁਲ ਪੱਕੀ ਆ ਤੇ ਉਹ ਰਹੂਗੀ। ਤੇ ਇਸ ਵੇਲੇ ਉਹਨਾਂ ਨੇ ਕਿਹਾ ਵਾ ਕਿ ਸਾਡੇ ਵਾਸਤੇ ਮਤਲਬ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਅਸੀਂ ਜਿਹੜੀ ਇਹ ਮਹਾਂ ਵਿਕਾਸ ਅਗਾੜੀ ਬਣਾਈ ਹੋਈ ਆ ਉਹਦੀ ਇੱਜ਼ਤ ਦਾ ਸਵਾਲ ਆ, ਤੇ ਅਸੀਂ ਕਿਸੇ ਵੀ ਤਰ੍ਹਾਂ ਲੀਡਰਸ਼ਿਪ ਵਾਲੇ ਮਾਮਲੇ ਤੇ ਕੋਈ ਝਗੜਾ ਜਿਹੜਾ ਉਹ ਪੈਦਾ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਜਿਹੜੇ ਵੱਡੇ ਦੋ ਲੀਡਰ ਆ, ਮਤਲਬ ਆਪਣੇ ਪਵਾਰ ਸਾਹਿਬ
ਹੂੰ
ਤੇ ਕਾਂਗਰਸ ਵਾਲੇ, ਤੇ ਉਹ ਜਿਹੜੇ ਬੰਦੇ ਨੂੰ ਵੀ ਕਹਿਣਗੇ ਤੇ ਉਹੀ ਹੀ ਮੁੱਖ ਮੰਤਰੀ ਹੋਊਗਾ, ਅਸੀਂ ਕੋਈ ਅੜੀ ਨਹੀਂ ਕਰਾਂਗੇ, ਜਿੱਦਾਂ ਬੀਜੇਪੀ ਵੇਲੇ ਹੋਇਆ ਸੀ ਕਿ ਪਹਿਲਾਂ ਸਾਨੂੰ ਬਣਾਓ ਫਿਰ ਉਹਨਾਂ ਨੂੰ ਬਣਾਓ। ਤੇ ਨਾਲ ਦੀ ਨਾਲ ਇਹ ਵੀ ਉਹਨਾਂ ਨੇ ਇੱਕ ਗੱਲ ਕਹੀ ਹੈ ਜਿਹੜੀ ਥੋੜੀ ਜਿਹੀ ਸ਼ੱਕੀ ਲੱਗਦੀ ਆ ਕਿ ਮੁੱਖ ਮੰਤਰੀ ਦਾ ਐਲਾਨ ਹੁਣੇ ਹੀ ਕੀਤਾ ਜਾਵੇ ਵੀ ਕਿਹਦੀ ਜਿਹੜੀ ਆ ਲੀਡਰਸ਼ਿਪ ਥੱਲੇ ਇਲੈਕਸ਼ਨ ਲੜਨੀ ਆ, ਇਹ ਨਾ ਵੇਖਿਆ ਜਾਵੇ ਕਿ ਵੱਧ ਕਿਹਨੂੰ ਸੀਟਾਂ ਮਿਲੀਆਂ ਨੇ। ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਗਠਬੰਧਨ ਹੁੰਦਾ ਤੇ ਜਿਹੜੀ ਪਾਰਟੀ ਵੱਧ ਸੀਟਾਂ ਲੈਂਦੀ ਆ ਉਹਦੇ ਬੰਦਾ ਮੁੱਖ ਮੰਤਰੀ ਬਣਦਾ। ਪਰ ਇਹਨਾਂ ਕਿਹਾ ਕਿ ਨਹੀਂ, ਹੁਣੇ ਐਲਾਨ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਸ਼ਾਇਦ ਉਮੀਦ ਹੋਵੇਗੀ ਕਿ ਇਹ ਪਾਰਟੀਆਂ ਮੇਰਾ ਨਾਂ ਹੀ ਭੇਜਣਗੀਆਂ ਤੇ ਕੱਲ ਨੂੰ ਮੈਨੂੰ ਸੀਟਾਂ ਘੱਟ ਵੀ ਮਿਲਣ ਤੇ ਮੁੱਖ ਮੰਤਰੀ ਮੈਂ ਹੀ ਹੋਊਂਗਾ। ਇਹ ਸਿਆਸਤ ਬੜੀ ਗੁੱਝੀ ਗੇਮ ਆ। ਕਹਿਣ ਨੂੰ ਕਹਿੰਦੇ ਆ ਕਿ ਅਸੀਂ ਇਹਨੂੰ ਆਪਣੇ ਗੁੱਟ ਨੂੰ ਤਾਕਤ ਦੇਣ ਲਈ ਕਰ ਰਹੇ ਆ, ਪਰ ਅੰਦਰ ਖਾਤੇ ਇਹਦੇ ਮਾਇਨੇ ਕੁਝ ਹੋਰ ਵੀ ਹੋ ਸਕਦੇ ਆ।
Punjab ਦਾ ਮਾਹੌਲ ਆਂਦੇ ਵਿਗਾੜੇਗੀ ਕੰਗਣਾ ਦੀ ਫ਼ਿਲਮ ਐਮਰਜੈਂਸੀ, ਟ੍ਰੇਲਰ ਜਿਹੜਾ ਰਿਲੀਜ਼ ਹੋਇਆ।
ਬਹੁਤ ਸਾਰੀਆਂ ਪਿਕਚਰਾਂ ਆਈਆਂ ਜੀ ਜਦੋਂ ਦੀ ਇਹ ਆਈ ਆ ਭਾਰਤੀ ਜਨਤਾ ਦੀ ਪਾਰਟੀ ਦੀ ਸਰਕਾਰ, ਐਕਸੀਡੈਂਟਲ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਤੇ ਜਾਂ ਕੇਰਲਾ ਸਟੋਰੀ ਜਾਂ ਕੁਝ ਇਦਾਂ ਦੀਆਂ ਕਾਫੀ ਸਾਰੀਆਂ ਇਦਾਂ ਦੀਆਂ ਪਿਕਚਰਾਂ ਜਿਹੜੀਆਂ ਬਣਾਈਆਂ ਨੇ, ਕਸ਼ਮੀਰ ਫਾਈਲਸ ਵੀ ਬਣਾਈ ਸੀ ਮੇਰੇ ਖਿਆਲ ਇੱਕ ਫਿਲਮ, ਤੇ ਉਹ ਚੱਲੀਆਂ ਚੁੱਲੀਆਂ ਤਾਂ ਨਹੀਂ, ਨਾ ਹੀ ਲੋਕਾਂ ਨੇ ਕੋਈ ਰਿਸਪੌਂਸ ਦਿੱਤਾ, ਪਰ ਉਹਨਾਂ ਦਾ ਇੱਕ ਏਜੰਡਾ ਆ, ਉਹਦੇ ਤਹਿਤ ਜਿਹੜੇ ਕੁਝ ਇੱਕ ਕਲਾਕਾਰ ਜਾਂ ਇੰਡਸਟਰੀ 'ਚ ਉਹਨਾਂ ਦੇ ਚਮਚੇ ਚਿੱਟੇ ਚਾਟ ਰਹੇ ਹੈਗੇ ਆ, ਉਹ ਲਗਾਤਾਰ ਫਿਲਮਾਂ ਬਣਾ ਰਹੇ ਆ। ਹੁਣ ਇਹ ਕੰਗਣਾ ਜਿਹੜੀ ਹੈ ਬੜੀ ਵਿਵਾਦਿਤ ਜਿਹੜੀ ਅਭਿਨੇਤਰੀ ਆ, ਨੋ ਡਾਊਟ ਕਿ ਇਹਨੇ ਕੁਈਨ ਵਗੈਰਾ ਚੰਗੀਆਂ ਫਿਲਮਾਂ 'ਚ ਵੀ ਕੰਮ ਕੀਤਾ ਸੀਗਾ, ਪਰ ਇਹਦੀ ਮੱਤ ਕੇ ਪੁੱਠੇ ਪਾਸੇ ਨੂੰ ਤੁਰ ਪਈ ਤੇ ਸ਼ਾਇਦ ਸਿਆਸਤ ਸਿਆਸਤ 'ਚ ਕੋਈ ਲਾਹਾ ਲੈਣਾ ਚਾਹੁੰਦੀ ਆ ਤੇ ਮਿਲ ਵੀ ਗਿਆ ਇਹਨੂੰ ਕਿਸੇ ਤਰ੍ਹਾਂ ਤੇ ਜਿਸ ਤਰ੍ਹਾਂ ਦੀ ਇਹਦੀ ਪੜ੍ਹਾਈ ਲਿਖਾਈ ਜਾਂ ਜਿੱਦਾਂ ਕਿ ਇਹਦੀ ਸਮਝ ਆ, ਜਿੱਦਾਂ ਦੇ ਬਿਆਨ ਦਿੰਦੀ ਆ, ਇਹ ਮਤਲਬ ਵੱਧ ਚੜ ਕੇ ਬੀਜੇਪੀ ਦੀ ਜਿਹੜੀ ਪਾਲਿਸੀ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਆ ਤੇ ਆਪਣਾ ਕੱਟੜਤਾ ਦਾ ਜਿਹੜਾ ਸ਼ਿਕਾਰ ਹੈ ਕਾਫੀ ਜ਼ਿਆਦਾ, ਤੇ ਖਾਸ ਕਰਕੇ ਪੰਜਾਬੀਆਂ ਨਾਲ ਇਹਨੇ ਰਿਲੇਸ਼ਨ ਬੜੇ ਖਰਾਬ ਕੀਤੇ ਹੋਏ ਆ।
ਜੀ। ਹੂੰ ਹੂੰ ਜੀ।
ਕਿਸਾਨ ਇਲੈਕਸ਼ਨ ਜਦੋਂ ਹੋ ਰਹੀ ਸੀ ਸੰਘਰਸ਼, ਉਹਦੇ ਵਿੱਚ ਇਹਦੇ ਬੜੇ ਵਾਹਿਯਾਤ ਬਿਆਨ ਆਏ ਸੀ ਤੇ ਪੰਜਾਬੀ ਜਿਹੜੇ ਆ ਨਾ, ਜੇ ਸੱਚੀ ਦੀ ਗੱਲ ਕਹੀਏ, ਪੰਜਾਬੀ ਇਹਨੂੰ ਹੁਣ ਨਫ਼ਰਤ ਦੀ ਹੱਦ ਤੱਕ ਜਿਹੜੀ ਮਤਲਬ ਗੁੱਸਾ ਲੋਕਾਂ 'ਚ, ਤੇ ਇਹਨੂੰ ਪਸੰਦ ਨਹੀਂ ਕਰਦੇ।
ਹੂੰ ਹੂੰ ਜੀ।
ਤੇ ਦੂਜੇ ਪਾਸੇ ਐਮਰਜੈਂਸੀ, ਕਿਉਂਕਿ ਐਮਰਜੈਂਸੀ ਦਾ ਰੌਲਾ ਬੜਾ ਪਾ ਰਹੀ ਆ ਬੀਜੇਪੀ ਜੀ, ਇਹ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਜੀ, ਪਚੱਤਰ ਚ ਇਹਨਾਂ ਸੰਵਿਧਾਨ ਨੂੰ ਕੁਚਲ ਦਿੱਤਾ ਸੀਗਾ, ਤੇ ਉਸੇ ਇਸ਼ੂ ਨੂੰ ਲੈ ਕੇ ਫਿਲਮ ਬਣਾਈ ਜਾ ਰਹੀ ਹੈ, ਜਾਣੀ ਕਿ ਕਾਂਗਰਸ ਨੂੰ ਨਿੰਦਣ ਲਈ।
ਹੂੰ ਹੂੰ ਹਾਂਜੀ। ਹੂੰ ਜੀ। ਹੂੰ ਜਿਹੜੀ ਗੱਲ ਤੇ ਥੱਲੇ ਆਉਂਦੇ ਉਹਦੇ ਤੇ ਫਿਲਮ ਬਣਾ ਦਿੰਦੇ ਆ।
ਹਾਂਜੀ, ਤੇ ਜਿਹੜੀ ਇਹਨਾਂ ਨੇ ਫਿਲਮ ਬਣਾਈ ਉਹਦਾ ਟ੍ਰੇਲਰ ਰਿਲੀਜ਼ ਹੋਇਆ ਵਾ ਕੱਲ, ਤੇ ਜਿਹੜਾ ਟ੍ਰੇਲਰ ਆ ਉਹਦੇ ਵਿੱਚ ਜਿਹੜਾ ਇਦਾਂ ਲੱਗਦਾ ਕਿ ਜਿਹੜੇ ਟ੍ਰੇਲਰ 'ਚ ਸ਼ਬਦਾਵਲੀ ਆ ਸ਼ੁਰੂਆਤ 'ਚ, ਉਹਦੇ 'ਚ ਐਂ ਦੱਸਿਆ ਗਿਆ ਹੈ ਕਿ ਜਿਹੜੀ ਕਾਂਗਰਸ ਤੇ ਭਿੰਡਰਾਂ ਵਾਲਾ ਇਹ ਰਲੇ ਹੋਏ ਸੀ ਤੇ ਇਹਨਾਂ ਨੇ ਇਹ ਸਾਰਾ ਢੰਗ ਤਰੀਕਾ ਕਰਾਇਆ।
ਹੂੰ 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 ਹੂੰ
ਤੇ ਇਹ ਬੜੇ ਚਿਰ ਦੀ ਚਰਚਾ ਵੀ ਆ ਕਿ ਜਿੱਦਾਂ ਇਹਨਾਂ ਨੇ ਕਾਂਗਰਸ ਨਾਲ ਖਾੜਕੂਵਾਦ ਨੂੰ ਜੋੜਿਆ, ਤੇ ਉਹਦੇ ਵਿੱਚ ਜਿਹੜੇ ਆਮ ਲੋਕ ਆ ਇਹ ਵੀ ਦਲੀਲ ਦਿੰਦੇ ਸੀ, ਕੁਝ ਜਿਹੜੇ ਆਪਣੇ ਰਾਜਨੀਤਿਕ ਐਨਾਲਿਸਟ ਹੈਗੇ ਆ ਉਹ ਇਹ ਦਲੀਲ ਦਿੰਦੇ ਰਹੇ ਆ ਬੜੇ ਚਿਰ ਤੋਂ ਕਿ ਜਿਹੜਾ ਖਾੜਕੂਵਾਦ ਦੀ ਲਹਿਰ ਸੀਗੀ ਇੱਕ ਭਿੰਡਰਾਂ ਵਾਲੇ ਨੂੰ ਕਾਂਗਰਸ ਨੇ ਖੜਾ ਕੀਤਾ ਸੀ, ਤੇ ਉਸੇ ਗੱਲ ਨੂੰ ਹੀ ਲੈ ਕੇ ਫਿਲਮ ਅੱਗੇ ਵਧਾ ਰਹੀ ਆ।
ਹੂੰ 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 ਜੀ।
ਪਰ ਜਦੋਂ ਹੁਣ ਇਸ ਫਿਲਮ ਨੂੰ ਵੱਡੇ ਪਰਦੇ ਤੇ ਦਿਖਾਇਆ ਜਾਊਗਾ ਤੇ ਜਿਹੜੇ ਭਿੰਡਰਾਂ ਵਾਲੇ ਦੇ ਸਮਰਥਕ ਤੇ ਇੱਕ ਲਹਿਰ ਆ ਉਹ ਇਹਨੂੰ ਚੰਗਾ ਨਹੀਂ ਸਮਝਣਗੇ।
ਹੂੰ ਹੂੰ
ਤੇ ਉਹਨਾਂ ਨੇ ਤੇ ਵੈਸੇ ਇਹਦੇ ਵਿੱਚ ਇੰਦਰਾ ਗਾਂਧੀ ਨੂੰ ਉਹਦੇ ਆਲੇ ਦੁਆਲੇ ਫਿਲਮ ਘੁੰਮਦੀ ਆ, ਤੇ ਦੋ ਮਿੰਟ ਤੇ ਤਰਵੰਜਾ ਸਕਿੰਟ ਦਾ ਟ੍ਰੇਲਰ ਆ ਜਿਹੜਾ, ਜਿਹਦੇ ਵਿੱਚ ਸਿੱਖਾਂ ਨੂੰ ਵੀ ਬੜੇ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ।
ਹੂੰ
ਤੇ ਕੁਦਰਤੀ ਤੌਰ ਤੇ ਜੇ Punjab 'ਚ ਫਿਲਮ ਜਦੋਂ ਚੱਲੂਗੀ ਜਾਂ ਕਿਤੇ ਵੀ ਚੱਲੂਗੀ ਤੇ ਇਹਦੇ ਵਿੱਚ ਜਿਹੜੇ ਲੋਕ ਭਿੰਡਰਾਂ ਵਾਲੇ ਦੀ ਪੋਲਿਟਿਕਸ ਨੂੰ ਪਸੰਦ ਕਰਦੇ ਆ ਉਹਨਾਂ ਵਿੱਚ ਜਿਹੜੀ ਆ ਬੇਚੈਨੀ ਫੈਲੂਗੀ ਤੇ Punjab ਦੇ ਹਾਲਾਤ ਜਿਹੜੇ ਆ ਉਹ ਖਰਾਬ ਹੋਣ ਦੇ ਜਿਹੜੇ ਆ ਉਹ ਚਾਂਸ ਜਿਹੜੇ ਆ ਉਹ ਬਣ ਰਹੇ ਆ।
ਹੂੰ ਹੂੰ ਹੂੰ
ਤੇ ਇਹ ਫਿਲਮ ਦੇ ਵਿੱਚ ਜਿਹੜਾ ਭਿੰਡਰਾਂ ਵਾਲੇ ਦਾ ਕਿਰਦਾਰ ਦਿਖਾਇਆ ਨਾ, ਉਹਦੇ ਵਿੱਚ ਕਹਿ ਰਹੇ ਆ ਕਿ ਪਿੱਛੋਂ ਆਵਾਜ਼ ਆ ਰਹੀ ਆ ਭਿੰਡਰਾਂ ਵਾਲੇ ਦੀ ਕਿ ਤੁਹਾਡੀ ਪਾਰਟੀ ਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ। ਯਾਨੀ ਕਿ ਆਮ ਤੌਰ ਤੇ ਭਿੰਡਰਾਂ ਵਾਲੇ ਦੇ ਸਮਰਥਕ ਇਹ ਕਹਿੰਦੇ ਆ ਕਿ ਉਹਨਾਂ ਨੇ ਕਦੀ ਵੀ ਖਾਲਿਸਤਾਨ ਦਾ ਜ਼ਿਕਰ ਨਹੀਂ ਸੀ ਕੀਤਾ ਤੇ ਨਾ ਹੀ ਕਦੀ ਮੰਗਿਆ ਸੀ।
ਹੂੰ ਜੀ। ਹੂੰ ਹੂੰ
ਪਰ ਇਹ ਫਿਲਮ ਜਿਹੜੀ ਆ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰੂਗੀ ਤੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਬਿੰਬ ਖਰਾਬ ਕਰੂਗੀ।
ਹੂੰ ਹੂੰ
ਇਸ ਕਰਕੇ ਇਹਦਾ ਵਿਰੋਧ ਹੋਣਾ ਜਿਹੜਾ ਉਹ ਲਾਜ਼ਮੀ ਆ ਤੇ ਇਹਦੇ ਨਾਲ Punjab 'ਚ ਡਿਸਟਰਬੈਂਸ ਹੋਏਗੀ।
ਹੂੰ ਜੀ।
ਤੇ ਵੈਸੇ ਵੀ ਇਹਨੂੰ ਪੰਗਾ ਕੁਈਨ ਕਿਹਾ ਜਾਂਦਾ ਬੀਬੀ ਨੂੰ, ਤੇ ਨਵਾਂ ਪੰਗਾ ਉਹ ਖੜਾ ਕਰਨ ਜਾ ਰਹੀ ਆ।
ਹੂੰ ਲਾਸਟ ਖਬਰ ਕਰਦੇ ਹਾਂ, ਬੰਦੀ ਸਿੰਘਾਂ ਦੇ ਮਾਮਲੇ ਦੇ ਉੱਤੇ ਕੇਂਦਰ ਸਰਕਾਰ ਸਿੱਖਾਂ ਨਾਲ ਜਾਣ ਬੁੱਝ ਕੇ ਜਿਹੜਾ ਵਾ ਉਹ ਬੇਇਨਸਾਫੀ ਕਰ ਰਹੀ ਹੈ। ਇੱਕ ਇਕੱਤਰਤਾ ਹੋਈ ਹੈ ਜਿਹੜੀ।
ਆ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਆ ਉਹਦੀ ਇੱਕ ਮੀਟਿੰਗ ਹੋਈ ਆ, ਉਹਦੇ ਵਿੱਚ ਉਹਨਾਂ ਨੇ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੇ ਕਿਹਾ ਆ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਬੰਦੀ ਸਿੰਘ ਨੇ, ਖਾਸ ਕਰਕੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਵੀ ਬੰਦੀ ਸਿੰਘ, ਉਹਨਾਂ ਨੇ ਉੱਤੇ ਭਾਰਤ ਸਰਕਾਰ ਜਿਹੜੀ ਆ ਉਹਨਾਂ ਨੂੰ ਰਿਹਾ ਕਰਨ ਉੱਤੇ ਕੰਮ ਕਰੇ, ਉਹ ਸਾਡੀ ਗੱਲ ਸੁਣੇ।
ਜੀ ਜੀ ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਜੇ ਅਸੀਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦੇ ਤਾਂ ਆਂਹਦੇ ਗ੍ਰਹਿ ਮੰਤਰੀ ਨਾਲ ਗੱਲ ਕਰੋ, ਗ੍ਰਹਿ ਮੰਤਰੀ ਨੂੰ ਚਿੱਠੀਆਂ ਲਿਖਦੇ ਤਾਂ ਜਵਾਬ ਨਹੀਂ ਆਉਂਦਾ।
ਹੂੰ ਹੂੰ
ਤੇ ਬੜੀ ਬੇਚੈਨੀ ਆ Punjab 'ਚ ਇਸ ਗੱਲ ਨੂੰ ਲੈ ਕੇ। ਤੇ ਆਪਾਂ ਨੂੰ ਵੀ ਪਤਾ ਮੋਹਾਲੀ 'ਚ ਸਾਲ ਤੋਂ ਵੀ ਵੱਧ ਹੋ ਗਿਆ ਜਿਹੜਾ ਅਜੇ ਸੜਕਾਂ ਰੋਕ ਕੇ ਕੁਝ ਲੋਕ ਬੈਠੇ ਹੋਏ ਆ।
ਜੀ। ਹਾਂਜੀ।
ਹਾਲਾਂ ਉਹਨੂੰ ਬਹੁਤ ਜ਼ਿਆਦਾ ਹੁੰਗਾਰਾ ਤੇ ਪੰਜਾਬੀਆਂ ਵੱਲੋਂ ਨਹੀਂ ਮਿਲਿਆ, ਪਰ ਕੁਝ ਲੋਕ ਇੱਕ ਸੈਕਸ਼ਨ ਤੇ ਹੈਗਾ ਨਾ ਜਿਹੜਾ ਇਸ ਗੱਲ ਦੀ ਮੰਗ ਲਗਾਤਾਰ ਉਠਾ ਰਿਹਾ।
ਜੀ। ਹੂੰ ਜੀ।
ਤੇ ਹੁਣ ਇਹ ਅੰਤਰ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਹਰਜਿੰਦਰ ਸਿੰਘ ਧਾਮੀ ਦੇ ਅਨੁਸਾਰ, ਉਹਨਾਂ ਨੇ ਕਿਹਾ ਕਿ ਅਸੀਂ ਜਥੇਦਾਰ ਅਕਾਲ ਤਖਤ ਨੂੰ ਇਹ ਰਿਕੁਐਸਟ ਕੀਤੀ ਆ ਕਿ ਉਹਦੇ ਉੱਤੇ ਕੋਈ ਕੰਮ ਕਰਨ ਤੇ ਇੱਕ ਰਿਪੋਰਟ ਜਿਹੜੀ ਆ ਉਹ ਪੇਸ਼ ਕਰਨ।
ਹੂੰ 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 ਜੀ।
ਤੇ ਜਿਹੜਾ ਵਿਤਕਰਾ ਆ ਸਿੱਖਾਂ ਨਾਲ ਉਹ ਲਗਾਤਾਰ ਹੋ ਰਿਹਾ ਵਾ, ਕੱਲਾ ਇੱਥੇ ਹੀ ਨਹੀਂ ਰੁਕੇ।
ਹੂੰ
ਉਹ ਕਹਿੰਦੇ ਆ ਕਿ ਜਿਸ ਤਰੀਕੇ ਨਾਲ ਹਰਿਆਣੇ 'ਚ ਸ਼੍ਰੋਮਣੀ ਕਮੇਟੀ ਬਣਾਈ ਆ ਤੇ ਜਿੱਦਾਂ ਉਹਦੇ ਵਿੱਚ ਸਰਕਾਰ ਜਿਹੜੀ ਆ ਆਪਣੇ ਬੰਦੇ ਨੋਮੀਨੇਟ ਕਰੀ ਜਾ ਰਹੀ ਆ, ਤੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਸਰਕਾਰ ਆਪਣੇ ਤਰੀਕੇ ਨਾਲ ਜਿਹੜਾ ਗੁਰਦੁਆਰਾ ਪ੍ਰਬੰਧ ਚਲਾਉਣਾ ਚਾਹੁੰਦੀ ਆ ਤੇ ਆਪਣੇ ਬੰਦੇ ਸ਼ਾਮਲ ਕਰਨਾ ਚਾਹੁੰਦੀ ਆ, ਹੁਣ ਸੱਚ ਹੋ ਰਿਹਾ।
ਜੀ। ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਇਹ ਵੀ ਇੱਕ ਤਰ੍ਹਾਂ ਦਾ ਪੰਥ ਨਾਲ ਵਿਤਕਰਾ ਕੀਤਾ ਕਿ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਕੇ ਤੇ ਹਰਿਆਣੇ ਦੀ ਕਮੇਟੀ ਬਣਾਈ ਤੇ ਹਰਿਆਣੇ ਦੀ ਕਮੇਟੀ 'ਚ ਆਪਣੇ ਬੰਦੇ ਫਿੱਟ ਕਰਕੇ ਤੇ ਉਹ ਆਪਣੀ ਤਰ੍ਹਾਂ ਨਾਲ ਗੁਰਦੁਆਰਿਆਂ ਦਾ ਪ੍ਰਬੰਧ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ।
ਹੂੰ ਹੂੰ ਜੀ।
ਸੋ ਉਹਨਾਂ ਨੇ ਕਾਲ ਦਿੱਤੀ ਆ ਕਿ ਪੰਥ ਨੂੰ ਇਹਦਾ ਕਰੜਾ ਵਿਰੋਧ ਕਰਨਾ ਚਾਹੀਦਾ ਤਾਂ ਕਿ ਜਿਹੜਾ ਗੁਰੂ ਘਰਾਂ ਦਾ ਪ੍ਰਬੰਧ ਆ ਉਹ ਪੰਥਕ ਰਵਾਇਤਾਂ ਮੁਤਾਬਕ ਚੱਲ ਸਕੇ।
ਹੂੰ ਹੂੰ
ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜੇ ਹੈਗੇ ਆ ਆਪਣੇ ਖਾਲਸ ਆਪਣੇ ਸੌਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ, ਉਹਨਾਂ ਨੂੰ ਜਿਹੜੀ ਹੈ ਰਿਪੋਰਟ ਇਸ ਸੰਬੰਧੀ ਸਮੁੱਚੀ ਭੇਜਣੀ ਆ ਤੇ ਉਹਨਾਂ ਨੂੰ ਬੇਨਤੀ ਕਰਨੀ ਆ ਕਿ ਤੁਸੀਂ ਇਹਦੇ ਉੱਤੇ ਕੋਈ ਸਾਨੂੰ ਦਿਸ਼ਾ ਨਿਰਦੇਸ਼ ਦਿਓ ਕਿ ਅਸੀਂ ਅੱਗੇ ਜਿਹੜਾ ਇਸ ਮੁੱਦੇ ਨੂੰ ਕਿੱਦਾਂ ਅੱਗੇ ਲੈ ਕੇ ਜਾਈਏ।
ਜੀ। ਹੂੰ ਜੀ। ਹੂੰ ਜੀ। ਸੋ ਬਿਲਕੁਲ, ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਇਸ ਪ੍ਰੋਗਰਾਮ ਦਾ ਸਮਾਂ ਜਿਹੜਾ ਇੱਥੇ ਹੀ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਕਰਨਾ। ਸੋ ਅੱਜ ਦੇ ਲਈ ਇੰਨਾ ਹੀ, ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।